ਅੱਜ ਆਪਾਂ ਪਹੁੰਚੇ ਹਾਂ ਮਾਨਬੀਬੜੀਆਂ, ਜ਼ਿਲ੍ਹਾ ਮਾਨਸਾ। ਇੱਥੇ ਇੱਕ ਇਸ ਪਿੰਡ ਦੀ ਕਹਾਣੀ ਆ, ਤੁਹਾਨੂੰ ਅੱਜ ਸਾਰੀ ਦੱਸਦੇ ਹਾਂ। ਹਰ ਇੱਕ ਬੱਚੇ ਨੂੰ, ਹਰ ਇੱਕ ਬੰਦੇ ਨੂੰ, ਕਿਉਂਕਿ ਲਵੇ ਲਾਉਣੇ ਪਿੰਡਾਂ ਦੇ ਵਿੱਚ ਪਤੀ ਆ ਵੀ ਮਾਨਬੀਬੜੀਆਂ ਦੇ ਪਿੰਡ ਦੇ ਵਿੱਚ ਕੋਈ ਚੁਬਾਰਾ ਨਹੀਂ ਪਾ ਸਕਦਾ, ਤੇ ਉਹਦਾ ਕੋਈ ਰੀਜਨ ਆ ਜੋ ਆਪਾਂ ਪੁੱਛਦੇ ਹਾਂ ਇੱਥੇ ਬਾਪੂ ਹੋਰਾਂ ਨੂੰ। ਆਪਾਂ ਬਜ਼ੁਰਗਾਂ ਕੋਲੇ ਪਹੁੰਚੇ ਹਾਂ, ਮੇਨ ਥੜੇ ਦੇ ਵਿੱਚ ਬੈਠੇ ਸੀ ਇੱਥੇ ਮੰਡੀ ਦੇ ਵਿੱਚ, ਤੇ ਕਿਉਂਕਿ ਜੇ ਕੋਈ ਚੀਜ਼ ਆਪਾਂ ਪਿੰਡ ਦੇ ਵਿੱਚੋਂ ਮਿਲ ਸਕਦੀ ਆ, ਪੁਰਾਣਾ ਇਤਿਹਾਸ ਮਿਲ ਸਕਦਾ, ਉਹ ਇਹਨਾਂ ਬਜ਼ੁਰਗਾਂ ਦੇ ਵਿੱਚੋਂ ਮਿਲ ਸਕਦਾ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਇਸ ਪਿੰਡ ਦੀ ਸਾਰੀ ਕਹਾਣੀ ਆ ਜੋ ਤੁਹਾਡੇ ਅੱਗੇ ਪੇਸ਼ ਕਰੀਏ। ਤੇ ਆਪਾਂ ਪੁੱਛਦੇ ਹਾਂ ਇੱਥੇ ਬਾਪੂ ਹੋਰਾਂ ਨੂੰ, ਜਿਵੇਂ ਕਿ ਇੱਥੇ ਬਾਪੂ ਜੀ ਬੈਠੇ ਨੇ, ਤੇ ਆਪਾਂ ਆਜੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਪੂ ਜੀ, ਇੱਕ ਤੁਹਾਡੇ ਪਿੰਡ ਦੇ ਵਿੱਚ ਐਦਾਂ ਦੱਸਿਆ ਗਿਆ ਵੀ ਤੁਹਾਡੇ ਪਿੰਡ ਦੇ ਵਿੱਚ ਜੋ ਚੁਬਾਰਾ ਨਹੀਂ ਪਾ ਸਕਦਾ, ਤੇ ਉਹ ਕਾਰਨ ਕੀ ਹੈ ਜੀ?
ਇਹ ਭਾਈ ਇੱਥੇ ਬੀਬੜੀਆਂ ਦਾ ਜਿਹੜਾ ਮੇਲਾ ਭਰਦਾ ਨਾ, ਹੁਣ ਤਾਂ ਮੰਦਿਰ ਬਣ ਗਿਆ ਬਹੁਤ ਵੱਡਾ।
ਹਾਂਜੀ।
ਪਹਿਲਾਂ ਛੋਟੀ ਜੀ ਸਮਾਧੀ ਸੀ ਕੱਚੀ।
ਹਾਂਜੀ ਹਾਂਜੀ।
ਕੱਚੀਆਂ ਡਲਿਆਂ ਦੀ ਮਿੱਟੀ ਦੀ ਬਣੀ ਹੋਈ।
ਹਾਂਜੀ।
ਤੇ ਉਹਦਾ ਕਰਕੇ ਇੱਕ ਦੋ ਘਰਾਂ ਦਾ ਜਦੋਂ ਪਹਿਲਾਂ ਨੁਕਸਾਨ ਹੋ ਗਿਆ, ਉਹਨਾਂ ਨੇ ਚੁਬਾਰੇ ਢਾਹ ਢੂਹ ਵੀ ਦਿੱਤੇ ਵਿੱਚੋਂ।
ਹਾਂਜੀ।
ਹਾਂ, ਵੀ ਜਦੋਂ ਚੁਬਾਰੇ ਦਾ ਵਹਿਮ ਕਰਦੇ ਸੀ।
ਹਾਂਜੀ ਹਾਂਜੀ।
ਤੇ ਹੁਣ ਜਦੋਂ ਮੰਦਿਰ ਉੱਚਾ ਹੋ ਗਿਆ, ਹੁਣ ਜਿਹੜੇ ਮਕਾਨ ਬਣਾਉਂਦੇ ਹੈਗੇ, ਉਹਦੇ ਆ ਜਿਹੜੀਆਂ ਪੌੜੀਆਂ ਨਹੀਂ ਚੜਾਉਂਦੇ ਅੰਦਰ ਦੀ, ਉਹਦੇ ਤੇ ਮਮਟੀਆਂ ਜਿਹਾ ਬਣਾ ਲਿਆ ਚੁਬਾਰਾ, ਹਜੇ ਵੀ ਕੋਈ ਦਿਲਚਸਪੀ ਨਾਲ ਬਣਾਉਂਦਾ ਨਹੀਂ ਇੱਥੇ ਕੋਈ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਉਹ ਯਾਰ ਖੜ ਜਾ ਯਾਰ ਤੂੰ।
ਚਲੋ, ਅ, ਤੇ ਇੱਕ ਇੱਧਰ ਜਿਵੇਂ ਬਾਪੂ ਹੋਰੀ ਵਿੱਚ ਬੋਲ ਵੀ ਰਹੇ ਨੇ, ਉਹਨਾਂ ਦੀ ਵੀ ਕੋਸ਼ਿਸ਼ ਆ ਵੀ ਦੱਸਾਂਗੇ ਆਪਾਂ, ਉਹਨਾਂ ਤੋਂ ਵੀ ਸੁਣਾਂਗੇ। ਤੇ ਇੱਕ ਜਿਵੇਂ ਇਹਨਾਂ ਦਾ ਮਕਸਦ ਕੀ ਹੈ ਕਹਿਣ ਦਾ, ਜੇ ਕੋਈ ਦੇਖ ਕੇ ਕੋਈ ਨੇੜੇ ਤੇੜੇ ਕਹੇ ਵੀ ਇੱਥੇ ਪਿੰਡ ਦੇ ਵਿੱਚ ਚੁਬਾਰਾ ਪਾਇਆ ਹੋਇਆ, ਉਹ ਚੁਬਾਰੇ ਨਹੀਂ ਹੈਗੇ, ਸਿਰਫ ਜਿਹੜੀਆਂ ਪੌੜੀਆਂ ਦੇ ਉੱਪਰ ਇੱਕ ਸਤਾ ਵਾਸਤੇ ਪਾਣੀ ਦੇ ਬਾਰਿਸ਼ ਕਰਕੇ ਵੀ ਉਹ ਪਾਣੀ ਤੋਂ ਇੱਕ ਮਾਮਟੀਆਂ ਬਣਾਈਆਂ ਜਾਂਦੀਆਂ ਨੇ, ਵੀ ਉੱਪਰ ਐਦਾਂ ਨਹੀਂ ਹੋ ਸਕਦਾ ਵੀ ਕੋਈ ਚੁਬਾਰਾ ਪਾ ਲੇ, ਕੋਈ ਉੱਪਰ ਰਿਹਾਇਸ਼ ਕਰ ਲੇ। ਤੇ ਇਹ ਬਾਪੂ ਜੀ ਨੇ ਆਪਾਂ ਨੂੰ ਦੱਸਿਆ ਗਾ। ਜਿਵੇਂ ਬਾਪੂ ਇੱਕ ਦੋ ਘਰਾਂ ਨੇ ਕਹਿੰਦੇ ਇੱਥੇ ਚੁਬਾਰਾ ਪਾਇਆ ਸੀ, ਉਹ ਗੱਲ ਸੱਚ ਆ ਵੀ ਉਹਨਾਂ ਦਾ ਨੁਕਸਾਨ ਹੋਇਆ ਤੇ ਉਹਨਾਂ ਨੇ ਢਾਹ ਤੇ ਜੀ?
ਬਹੁਤ ਜ਼ਿਆਦਾ ਨੁਕਸਾਨ ਹੋਇਆ ਭਾਈ, ਢਾਏ ਵੀ ਇੱਕ ਦੋ ਘਰਾਂ ਨੇ।
ਅੱਛਾ ਜੀ।
ਹਾਂ, ਜਿਨ੍ਹਾਂ ਦੇ ਸੀਗੇ ਪੁਰਾਣੇ।
ਹਾਂਜੀ ਹਾਂਜੀ।
ਇੱਕ ਮਿਸਤਰੀਆਂ ਦੇ ਸੀ, ਇੱਕ ਹੋਰ ਹੁੰਦੇ ਤੇ ਫਕੀਰ ਫਕੀਰ ਕਹਿੰਦੇ ਬੁੜੇ।
ਹਾਂਜੀ ਹਾਂਜੀ।
ਢਾਏ ਆ ਉਹਨਾਂ ਨੇ।
ਹਾਂਜੀ।
ਹੂੰ।
ਇੱਕ ਐਦਾਂ ਦੱਸਦੇ ਨੇ, ਅ, ਮੈਨੂੰ ਅ, ਮਿਲਿਆ ਸੀਗਾ, ਸੁਣਿਆ ਸੀਗਾ, ਕਹਿੰਦੇ ਵੀ ਇੱਕ ਘਰ ਦਾ ਚੁਬਾਰਾ ਹਜੇ ਵੀ ਪਾਇਆ ਹੋਇਆ, ਪਰ ਉਹਨਾਂ ਨੂੰ ਨੁਕਸਾਨ ਹੋਣਾ ਸੀਗਾ, ਕਹਿੰਦੇ ਨੁਕਸਾਨ ਹੁੰਦਾਗਾ, ਉਹ ਵੀ ਢਾਉਣ ਦੇ ਵਿੱਚ ਹੁਣ ਪੂਰੇ ਹੋਣੇ ਵੀ ਉਹ ਢਾਉਣਗੇ ਚੁਬਾਰਾ, ਇਹ ਗੱਲ ਹੈਗੀ ਹੈ ਜੀ?
ਢਾਹ ਤਾ ਉਹਨਾਂ ਨੇ, ਢਾਹ ਤਾ।
ਢਾਹ ਤਾ ਜੀ?
ਹੂੰ, ਢਾਹ ਤੇ ਦੋ ਚੋਰ।
ਹਾਂਜੀ, ਆਪਾਂ ਹਰ ਇੱਕ ਜਿਹੜੀ ਕੋਈ ਪਿੰਡ ਦੀ ਅਪਡੇਟ ਆ ਇੱਦਾਂ ਦੀ ਮਿਲਦੀ ਆ ਕੋਈ, ਤਾਂ ਆਪਾਂ ਤੁਹਾਡੇ ਚੈਨਲ ਦੇ, ਆਪਣੇ ਚੈਨਲ ਦੇ ਰਾਹੀਂ ਤੁਹਾਡੇ ਅੱਗੇ ਪੇਸ਼ ਕਰਾਂਗੇ। ਤੇ ਹਰ ਇੱਕ ਪਿੰਡ ਦੇ ਵਿੱਚ ਜਿਹੜੀ ਵੀ ਕੋਈ ਬਰੀਕੀ ਦੇ ਵਿੱਚ ਨੌਲੇਜ ਹੈ ਤਾਂ ਆਪਾਂ ਉਹ ਨੌਲੇਜ ਵੀ ਲੈ ਕੇ ਆਵਾਂਗੇ। ਇੱਕ ਦੋ ਬਾਪੂ ਨੂੰ ਆਪਾਂ ਇੱਧਰ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ। ਹਾਂਜੀ ਬਾਪੂ ਜੀ, ਅ, ਜਿਵੇਂ ਇੱਧਰ ਬੈਠੇ ਨੇ, ਇੱਧਰ ਦੀ ਆ ਜਾ ਬਾਈ, ਨੇੜੇ ਆ ਜਾ ਮਾੜਾ ਜਿਹਾ। ਤੇ ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਹਾਂਜੀ ਬਾਪੂ ਜੀ, ਜਿਵੇਂ ਆਪਣੇ ਬਾਪੂ ਨੇ ਦੱਸਿਆ ਹੈਗਾ ਇੱਥੇ ਚੁਬਾਰੇ ਨਹੀਂ ਪੈਂਦੇ ਇਸ ਪਿੰਡ ਦੇ ਵਿੱਚ, ਇਹ ਗੱਲ ਸੱਚ ਹੈ ਜੀ?
ਹਾਂ ਜੀ, ਸੱਚ ਹੈ।
ਸੱਚ ਹੈ ਜੀ?
ਜਮਾਂ ਸਹੀ ਹੈ।
ਹਾਂਜੀ ਹਾਂਜੀ। ਤੇ ਜਿਵੇਂ ਇੱਧਰ ਬਾਪੂ ਜੀ ਨੇ ਵੀ ਦੱਸਿਆ ਹੈਗਾ ਆਪਣੇ, ਕਹਿੰਦੇ ਵੀ ਇਹ ਸੱਚ ਆ ਸਾਰੀ ਕਹਾਣੀ। ਆਪਾਂ ਪਿੰਡ ਦੇ ਵਿੱਚ ਹੋਰ ਵੀ ਜੇ ਕੋਈ ਸੱਥ ਦੇ ਵਿੱਚ ਬੈਠੇ ਆ, ਆਪਾਂ ਕੋਸ਼ਿਸ਼ ਕਰਾਂਗੇ ਸਾਰੇ ਪਿੰਡ ਦੇ ਵਿੱਚ ਵੀ ਆਪਾਂ ਨਜ਼ਰ ਮਰਵਾਵਾਂਗੇ, ਸਾਰੇ ਪਿੰਡ ਦੇ ਚੁਬਾਰੇ ਦਿਖਾਵਾਂਗੇ। ਚੁਬਾਰਿਆਂ ਦੇ ਵਿੱਚੋਂ ਕੋਈ ਚੁਬਾਰਾ ਨਹੀਂ ਤੁਹਾਨੂੰ ਮਿਲੂਗਾ, ਜੇ ਮਿਲੂਗਾ ਆਪਾਂ ਨੂੰ ਮਮਟੀ ਮਿਲੂਗੀ। ਕਮੈਂਟਾਂ ਦੇ ਵਿੱਚ ਸਾਰਿਆਂ ਨੇ ਇਸ ਗੱਲ ਦੇ ਉੱਪਰ ਕਮੈਂਟ ਕਰ ਸਕਦੇ ਆ, ਦੱਸ ਸਕਦੇ ਆ ਆਪਣੀ ਜਿਹੜੀ ਕਹਾਣੀ ਆ। ਆਪਾਂ ਇਸੇ ਪਿੰਡ ਦੇ ਵਿੱਚ, ਪਿੰਡ ਮਾਨਬੀਬੜੀਆਂ ਦੇ ਵਿੱਚ ਖੜ੍ਹੇ ਆ, ਜ਼ਿਲ੍ਹਾ ਮਾਨਸਾ, ਉਸ ਪਿੰਡ ਦੀ ਇਹ ਸਾਰੀ ਗੱਲਬਾਤ ਆ ਜਿਹੜੀ ਆਪਾਂ ਇਸ ਪਿੰਡ ਦੇ ਵਿੱਚੋਂ ਪਤਾ ਕਰਦੇ ਹਾਂ। ਚੱਲਦੇ ਹਾਂ ਆਪਾਂ ਪਿੰਡ ਦੇ ਵਿੱਚ, ਤੁਹਾਨੂੰ ਸਾਰਾ ਇਹ ਦਿਖਾਵਾਂਗੇ ਪਿੰਡ ਦਾ ਮਾਹੌਲ ਆ ਜਿਹੜਾ, ਸਾਰੇ ਪਿੰਡ ਦੇ ਮਕਾਨ ਨੇ ਜਿਸ ਤਰ੍ਹਾਂ ਬਣੇ ਹੋਏ ਆ, ਸਾਰੇ ਦੇਖਿਆ ਦਿਖਾਵਾਂਗੇ। ਆਜੋ ਆਪਾਂ ਚੱਲਦੇ ਹਾਂ ਪਿੰਡ ਦੇ ਵਿੱਚ ਵੀ। ਹਾਂਜੀ, ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਸ ਪਿੰਡ ਦੇ ਵਿੱਚ ਜੋ ਕਿਸੇ ਦੇ ਕੋਈ ਚੁਬਾਰਾ ਨਹੀਂ ਬਣਿਆ ਹੋਇਆ ਉੱਪਰ, ਉੱਪਰਲੇ ਪਾਸੇ ਕੋਈ ਵੀ ਚੁਬਾਰਾ ਪਾ ਕੇ ਰਹਿ ਨਹੀਂ ਸਕਦਾ। ਜੇ ਕਿਸੇ ਦੇ ਬਣੀ ਵੀ ਆ ਤਾਂ ਵੈਸੇ ਪੌੜੀਆਂ ਦੇ ਉੱਪਰ ਮਮਟੀ ਬਣੀ ਹੋਈ ਆ। ਤੁਹਾਨੂੰ ਆਪਾਂ ਤੁਹਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਦੇ ਹਾਂ ਵੀ ਸਾਰੇ ਪਿੰਡ ਦਾ ਆਪਾਂ ਵਿਊ ਦਿਖਾਉਂਦੇ ਹਾਂ ਤੇ ਆਪਾਂ ਪਿੰਡ ਦੇ ਵਿੱਚੋਂ ਹੋਰ ਵੀ ਗੱਲਬਾਤ ਕਰਾਂਗੇ। ਤੇ ਜੇ ਕੋਈ ਬਜ਼ੁਰਗ ਮਿਲੇ, ਜਿਵੇਂ ਆ ਦੇਖੋ ਇਹਨਾਂ ਨੇ ਬਣਾਇਆ ਹੋਇਆ ਚੁਬਾਰਾ ਬਣਾਇਆ ਉੱਪਰ, ਚੁਬਾਰਾ ਨਹੀਂ ਸੌਰੀ ਮਮਟੀ ਬਣੀ ਹੋਈ ਆ ਪੌੜੀਆਂ ਦੇ ਉੱਪਰ, ਜਿਹਦੇ ਵੀ ਜਿਸ ਦੇ ਵੀ ਮਿਲੂਗੀ ਆਪਾਂ ਨੂੰ। ਆ ਦੇਖੋ ਇਹ ਚੁਬਾਰਾ ਨਹੀਂ ਹੈਗਾ, ਇਹ ਸਿਰਫ ਸਤਾ ਵਾਸਤੇ ਇੱਕ ਮਮਟੀ ਬਣੀ ਹੋਈ ਆ। ਸਾਰੇ ਮਕਾਨਾਂ ਤੇ ਕਿਸੇ ਤੇ ਮਰਜ਼ੀ ਨਜ਼ਰ ਮਾਰ ਲਓ। ਤੇ ਇਸ ਪਿੰਡ ਦੇ ਵਿੱਚ ਜੇ ਕੋਈ ਚੁਬਾਰਾ ਪਾ ਲੈਂਦਾ ਤਾਂ ਉਸ ਦਾ ਨੁਕਸਾਨ ਹੁੰਦਾ। ਇੱਕ ਉਧਰ ਸਾਹਮਣੇ ਆਪਾਂ ਕੋਸ਼ਿਸ਼ ਕਰਦੇ ਹਾਂ ਜੇ ਕਿਸੇ ਦੇ ਚੁਬਾਰਾ ਮਿਲਿਆ ਤਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਆਪਾਂ ਮਿਲਾਵਾਂਗੇ ਉਸ ਬ- ਬਜ਼ੁਰਗਾਂ ਨੂੰ ਜੋ ਪਿੰਡ ਦੇ ਵਿੱਚ ਬੈਠੇ ਹੁੰਦਾ, ਜਿਵੇਂ ਸੱਥਾਂ ਦੇ ਵਿੱਚ ਇਕੱਠ ਹੁੰਦਾ ਜਿੱਥੇ, ਜਾਂ ਕਿਸੇ ਦਾ ਕੋਸ਼ਿਸ਼ ਕਰਾਂਗੇ ਜੇ ਚੁਬਾਰਾ ਪਾਇਆ ਕਿਸੇ ਨੇ ਤਾਂ ਉਹਨਾਂ ਦਾ ਕੀ ਨੁਕਸਾਨ ਹੋਇਆ, ਕੀ ਗੱਲਬਾਤ, ਜਾਂ ਕਿਸੇ ਨੇ ਢਾਇਆ। ਆਪਾਂ ਉਹ ਪੁੱਛਦੇ ਹਾਂ ਕਿਹੜੇ ਘਰ ਨੇ ਢਾਇਆ ਹੋਇਆ ਇੱਥੇ, ਕਿਹੜੇ ਘਰ ਨੇ ਵੀ ਬਣਾਇਆ ਸੀ। ਤੇ ਆਜੋ ਆਪਾਂ ਗੱਲਬਾਤ ਕਰਦੇ ਹਾਂ ਅੱਗੇ, ਤੇ ਸਾਰੀ ਵੀਡੀਓ ਦੇਖਦੇ ਰਹੋ। ਤੁਹਾਨੂੰ ਆਪਾਂ ਸਾਰੀ ਕੋਸ਼ਿਸ਼ ਕਰਾਂਗੇ ਇਸ ਪਿੰਡ ਦੀ ਡਿਟੇਲ ਦਿਖਾਵਾਂਗੇ, ਮਿਲਾਵਾਂਗੇ। ਹਾਂ, ਉੱਥੇ ਚੱਲਦੇ ਹਾਂ। ਹਾਂਜੀ, ਜਿਵੇਂ ਆਪਾਂ ਤੁਹਾਨੂੰ ਦਿਖਾਉਂਦੇ ਆਉਂਦੇ ਸੀ ਪਿੰਡ ਦੇ ਵਿੱਚ ਸਾਰੇ ਮਕਾਨ ਇੱਥੇ ਚੁਬਾਰੇ ਨਹੀਂ ਪੈਂਦੇ। ਇੱਕ ਸਾਡੇ ਨਜ਼ਰ ਦੇ ਵਿੱਚ ਪੈ ਗਏ ਬਾਈ ਹੋਰੀ, ਸਾਹਮਣੇ ਸੜਕ ਤੇ ਕੰਮ ਕਰਦੇ ਸੀਗੇ, ਰੇਹ ਚੱਕੀ ਜਾਂਦੇ ਸੀ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇੰਨੀ ਗਰਮੀ ਆ, ਪਹਿਲਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਕੋਈ ਇਸ ਤਰ੍ਹਾਂ ਰੇਹ ਨਹੀਂ ਚੱਕਦਾ। ਤੇ ਬਾਈ ਹੋਰੀ ਛੋਟੇ ਛੋਟੇ ਤੋਂ ਬੱਚਿਆਂ ਨਾਲ, ਤੇ ਬਾਈ ਹੋਰੀ ਆਪ ਖੁਦ ਟਰਾਲੀ ਭਰਨ ਲੱਗ ਰਹੇ ਨੇ। ਬਹੁਤ ਸੋਹਣੀ ਗੱਲ ਆ, ਮਿਹਨਤੀ ਬੰਦੇ ਨੇ। ਆਜੋ ਆਪਾਂ ਮਾੜੀ ਇਹਨਾਂ ਨਾਲ ਵੀ ਇੱਕ ਗੱਲਬਾਤ ਕਰ ਲੈਂਦੇ ਹਾਂ, ਪੁੱਛਦੇ ਹਾਂ ਇਹਨਾਂ ਬਾਈਆਂ ਨੂੰ ਵੀ ਤੁਹਾਡੇ ਪਿੰਡ ਦੇ ਵਿੱਚ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਇੱਕ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੇ ਸਾਡੇ ਲਈ ਟਾਈਮ ਕੱਢਣ ਲਈ। ਤੇ ਤੁਹਾਡਾ ਬਈ ਬਹੁਤ ਵਧੀਆ ਕੰਮ ਆ, ਅੱਜ ਕੱਲ੍ਹ ਕੋਈ ਨਹੀਂ ਇੰਨੀ ਖੇਚਲਾ ਕਰਦਾ ਜਿੰਨੀ ਤੁਸੀਂ ਖੇਚਲਾ ਕਰ ਰਹੇ ਹੋ।
ਹਾਂਜੀ।
ਬਹੁਤ ਸੋਹਣੀ ਗੱਲ ਆ। ਤੇ ਇੱਕ ਐਦਾਂ ਪੁੱਛਦੇ ਹਾਂ, ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਵੀ ਚੁਬਾਰੇ ਨਹੀਂ ਪੈਂਦੇ, ਇਹ ਗੱਲ ਸੱਚ ਹੈ ਜੀ?
ਹਾਂ ਜੀ, ਇਹ ਪਹਿਲਾਂ ਤਾਂ ਸੱਚ ਸੀਗੇ, ਹੁਣ ਤਾਂ ਜੀ ਊਂ ਮਮਟੀਆਂ ਹੁਣ ਤਾਂ ਛੱਤਾਂ ਲੱਗ ਗਈ, ਪਹਿਲਾਂ ਤਾਂ ਨਹੀਂ ਪੈਂਦੇ ਹੈਗੇ ਸੀਗੇ।
ਹਾਂਜੀ ਹਾਂਜੀ। ਹੁਣ ਜਿਹੜੀ ਕੱਲੀ ਪੌੜੀ ਚੜਾਉਂਦੇ ਅੰਡਰਗਰਾਉਂਡ, ਉਹਦੇ ਉੱਤੇ ਮਮਟੀ ਛੱਤੀ ਜਾਂਦੀ ਆ, ਊਂ ਚੁਬਾਰਾ ਰਹਿਸ ਵਾਸਤੇ ਤਾਂ ਨਹੀਂ ਹੈਗਾ ਕੋਈ ਵੀ ਪਿੰਡ 'ਚ?
ਨਾ, ਉਹ ਤਾਂ ਨਹੀਂ ਹੈਗਾ ਜੀ, ਸਪੈਸ਼ਲ ਚੁਬਾਰਾ ਨਹੀਂ ਹੈਗਾ ਜੀ, ਮਮਟੀ ਅਜੇ ਵੀ ਅ, ਪੌੜੀਆਂ ਉੱਤੇ ਹੀ ਹੈ ਜੀ।
ਹਾਂਜੀ ਹਾਂਜੀ।
ਉਹ ਸਪੈਸ਼ਲ ਨਹੀਂ ਪਾ ਰਹੀ ਜੀ।
ਠੀਕ ਹੈ ਜੀ, ਠੀਕ ਹੈ।
ਜਿਵੇਂ ਪਹਿਲਾਂ ਦੱਸਦੇ ਆ, ਸੁਣਿਆ ਪਿੰਡ 'ਚੋਂ ਬਜ਼ੁਰਗਾਂ ਤੋਂ ਵੀ ਸੁਣਿਆ, ਕਹਿੰਦੇ ਜੇ ਕਿਸੇ ਨੇ ਪਾਇਆ ਸੀ ਤਾਂ ਉਹਨਾਂ ਦਾ ਨੁਕਸਾਨ ਹੋਣ ਲੱਗ ਗਿਆ ਸੀ, ਇਹ ਗੱਲ ਸੱਚ ਹੈ ਜੀ?
ਹਾਂ ਜੀ, ਕਾ ਪਹਿਲਾਂ ਸੁਣਿਆ ਸੀਗਾ ਜੀ ਵੀ ਛੱਤ ਡਿੱਗ ਪੈਂਦੀ ਸੀਗੀ ਉਹਨਾਂ ਦੀ।
ਅੱਛਾ ਅੱਛਾ ਜੀ।
ਹਾਂਜੀ, ਇੱਕ ਦੋ ਘ ਪਾਏ ਸੀ ਪਹਿਲਾਂ ਤੇ ਮੁੜ ਕੇ ਉਹਨਾਂ ਨੇ ਢਾਹ ਤੇ ਸੀਗੇ ਜੀ।
ਹਾਂਜੀ। ਹਾਂਜੀ।
ਜਿਵੇਂ ਬਜ਼ੁਰਗਾਂ ਤੋਂ ਸੁਣਦੇ ਜੀ, ਵੱਡਿਆਂ ਤੋਂ ਆਪਾਂ
ਠੀਕ ਹੈ ਜੀ।
ਵੀ ਮੰਦਿਰ ਦਾ ਕਰਕੇ ਉਹ।
ਹਾਂਜੀ। ਠੀਕ ਹੈ ਜੀ, ਤੇ ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੇ ਟਾਈਮ ਕੱਢਣ ਲਈ।
ਠੀਕ ਠੀਕ ਹੈ, ਧੰਨਵਾਦ।
ਤੇ ਤੁਸੀਂ ਵੀ ਬਹੁਤ ਗਰਮੀ ਦੇ ਵਿੱਚ ਟਰਾਲੀ ਭਰ ਰਹੇ ਹੋ ਤੇ ਦਮ ਦੁਮ ਲੈ ਕੇ ਭਰ ਲਿਓ ਬਾਈ। ਤੇ ਬਹੁਤ ਬਹੁਤ ਧੰਨਵਾਦ ਇਹਨਾਂ ਬਾਈਆਂ ਦਾ, ਆਪਾਂ ਨੂੰ ਟਾਈਮ ਚੋਂ ਟਾਈਮ ਕੱਢ ਕੇ ਜਿਹੜੇ ਆਪਣੇ ਨਾਲ ਵਿਚਾਰ ਦਿੱਤੇ। ਤੇ ਤੁਹਾਨੂੰ ਆਪਾਂ ਹੋਰ ਵੀ ਮਿਲਾਉਣੇ ਆ। ਤੇ ਦੇਖੋ, ਜਦੋਂ ਵੀ ਕ- ਕਿਸੇ ਨੂੰ ਵੀ ਆਪਾਂ ਪਿੰਡ ਦੇ ਵਿੱਚੋਂ ਮਿਲਦੇ ਆ, ਐਦਾਂ ਹੀ ਸਵਾਲ ਮਿਲਦੇ ਆ। ਆਪਾਂ ਕੋਸ਼ਿਸ਼ ਕਰਦੇ ਆ ਵੀ ਆਪਾਂ ਪਿੰਡ ਦਾ ਹੋਰ ਵੀ ਪਰਲੀ ਸਾਈਡ ਆਪਾਂ ਚੱਲਦੇ ਆ ਪਿੰਡ ਦੇ, ਵੀ ਉਧਰ ਕੀ ਵਿਚਾਰ ਨੇ। ਆਪਾਂ ਹਰ ਇੱਕ ਬੰਦੇ ਦੇ ਕੋਸ਼ਿਸ਼ ਕਰਾਂਗੇ, ਇਸੇ ਪਿੰਡ ਦੇ ਮੌਜੂਦ ਲੋਕ ਰਹਿੰਦੇ ਨੇ ਜੋ ਇਸ ਪਿੰਡ ਦੀ ਸੰਗਤ ਆ, ਆਪਾਂ ਉਹਨਾਂ ਤੋਂ ਵਿਚਾਰ ਲਈਏ। ਤੇ ਖੁਦ ਆਪਾਂ ਮਾਨਬੀਬੜੀਆਂ ਦੇ ਪਿੰਡ ਦੇ ਜੋ ਲੋਕ ਰਹਿੰਦੇ ਆ ਇਸ ਪਿੰਡ ਦੇ ਵਿੱਚ, ਆਪਾਂ ਉਹਨਾਂ ਤੋਂ ਆਪਾਂ ਇਹ ਵਿਚਾਰ ਨੇ ਜੋ ਲੈ ਕੇ ਤੁਹਾਡੇ ਤੱਕ ਆਪਾਂ ਰੂਬਰੂ ਕਰਾਂਗੇ। ਆਜੋ ਆਪਾਂ ਚੱਲਦੇ ਹਾਂ ਅੱਗੇ, ਹੋਰ ਤੁਹਾਨੂੰ ਦਿਖਾਉਣੇ ਆ ਪਿੰਡ ਦੇ ਵਿੱਚੋਂ ਕੀ ਮਾਹੌਲ ਆ ਪਿੰਡ ਦਾ, ਕੀ ਪਿੰਡ ਦੀ ਅਪਡੇਟ ਆ, ਸਾਰੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਚੱਲਦੇ ਹਾਂ ਜੀ, ਆਜੋ। ਹਾਂਜੀ, ਆਪਾਂ ਪਹੁੰਚੇ ਹਾਂ ਹੁਣ ਦੂਸਰੇ ਕੋਨੇ ਦੇ ਵਿੱਚ ਤੇ ਇੱਥੇ ਬੱਸ ਸਟੈਂਡ ਦੇ ਕੋਲ ਬਾਈ ਹੋਰੀ ਇੱਥੇ ਬਹੁਤ ਸੋਹਣਾ ਬੋਰਡ ਬਣਿਆ ਹੋਇਆ, ਬੋਰਡ ਲੱਗਿਆ ਹੋਇਆ। ਇਹਦੇ ਛਾਂ ਦੇ ਥੱਲੇ ਇਹਦੇ ਹੇਠਾਂ ਇੱਕ ਥੜਾ ਬਣਿਆ ਹੋਇਆ ਤੇ ਬੈਠੇ ਸੀ ਬਾਈ ਹੋਰੀ, ਮੈਨੂੰ ਲੱਗਦਾ ਕੋਈ ਕੰਮਕਾਰ ਕਰਦੇ ਹੋਣੇ ਤੇ ਪਤਾ ਨਹੀਂ ਵੈਸੇ ਉਹ ਬੈਠੇ ਸੀ। ਪੁੱਛਦੇ ਆ ਬਾਈ ਹੋਰਾਂ ਨੂੰ। ਆਪਾਂ ਅ, ਜਿਵੇਂ ਆਏ ਹੋਏ ਆ ਮਾਨਬੀਬੜੀਆਂ ਪਿੰਡ ਦੇ ਵਿੱਚ, ਜ਼ਿਲ੍ਹਾ ਮਾਨਸਾ, ਤੇ ਆਪਾਂ ਉਹਦੇ ਸਾਰੇ ਪਿੰਡ ਦੀ ਜੋ ਕੋਈ ਹਿਸਟਰੀ ਹੈਗੀ ਆਪਾਂ ਸਾਰੀ ਦੱਸੀ ਜਾਂਦੇ ਆ, ਦੂਸਰੇ ਪਾਸੋਂ ਲੈ ਕੇ ਆਏ ਹਾਂ। ਜਿਵੇਂ ਜਿਵੇਂ ਸਾਰੀ ਅਪਡੇਟ ਹੋਊਗੀ ਤੁਹਾਡੇ ਅੱਗੇ ਆਪਾਂ ਲੈ ਕੇ ਆਵਾਂਗੇ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਇੱਕ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਨੇ ਵੀ ਚੁਬਾਰੇ ਨਹੀਂ ਪਾ ਸਕਦੇ, ਇਹ ਗੱਲ ਸੱਚ ਹੈ ਜੀ?
ਹਾਂ ਬਾਈ, ਸੱਚ ਹੈ ਇਹ।
ਅੱਛਾ ਜੀ।
ਪਹਿਲਾਂ ਧੰਨਵਾਦ ਬਾਈ ਤੁਹਾਡੇ ਚੈਨਲ ਦਾ।
ਹਾਂਜੀ ਹਾਂਜੀ, thank you ਬਾਈ ਜੀ।
ਅਤੇ ਸਾਡੇ ਬਾਈ ਬੀਬੜੀਆਂ ਮਾਈਆਂ ਦਾ ਮੰਦਰ ਹੈਗਾ, ਉਹਦਾ ਕਰਕੇ ਪਹਿਲਾਂ ਮੰਦਰ ਨੀਵਾਂ ਸੀ ਅਤੇ ਜਿਨ੍ਹਾਂ ਲੋਕਾਂ ਨੇ ਚੁਬਾਰੇ ਪਾਏ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਸੀਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਤੋਂ ਬਾਅਦ ਲੋਕਾਂ ਨੂੰ ਵਹਿਮ ਹੋ ਗਿਆ ਅਤੇ ਚੁਬਾਰੇ ਸਾਡੇ ਪੈਣੋਂ ਹਟ ਗਏ।
ਹਾਂਜੀ।
ਹੁਣ ਮੰਦਰ ਉੱਚਾ ਚੱਕਤਾ ਅਤੇ ਜਿਹੜਾ ਕੋਈ ਉੱਪਰ ਡਬਲ ਮੰਜ਼ਿਲ ਪਾਉਂਦਾ ਗਾ, ਉਹ ਮਾਤਾ ਦੇ ਮੰਦਰ 'ਤੇ ਇੱਟਾਂ ਕੱਢ ਆਉਂਦਾ ਅਤੇ ਉੱਥੇ ਮੱਥਾ ਟੇਕ ਆਉਂਦਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਡਬਲ ਮੰਜ਼ਿਲ ਪਾਈ ਜਾਂਦੇ ਆ, ਪਰ ਜਿਨ੍ਹਾਂ ਨੂੰ ਵਹਿਮ ਹੈ ਉਹ ਹਲੇ ਵੀ ਨਹੀਂ ਪਾਉਂਦੇ।
ਹਾਂਜੀ। ਹਾਂਜੀ ਹਾਂਜੀ। ਜਿਵੇਂ ਕਿ ਅ, ਇੱਥੇ ਤੁਹਾਨੂੰ ਅਸੀਂ ਵੀ ਖੁਦ ਦੇਖ ਰਹੇ ਹਾਂ, ਇੱਥੇ ਵਿੱਚ ਕੋਠੀਆਂ ਪਈ ਜਾਂਦੀਆਂ ਡਬਲ ਮੰਜ਼ਲਾਂ। ਤੇ ਇਹ ਬਾਈਆਂ ਨੂੰ ਪੁੱਛਿਆ ਅਸੀਂ ਆ ਕੇ ਵੀ ਬਾਈ ਜੀ, ਊਂ ਤਾਂ ਪਿੰਡ ਦੇ ਵਿੱਚ ਸਾਰਿਆਂ ਦਾ ਪਹਿਲਾਂ ਵਹਿਮ ਸੀਗਾ ਬਹੁਤ ਵੱਡਾ, ਹੈ ਵੀ ਸੀ, ਸੱਚ ਵੀ ਇਹ ਗੱਲ ਵੀ ਜਿਹੜਾ ਮਾਤਾ ਦਾ ਮੰਦਿਰ ਆ, ਆਪਾਂ ਕੋਸ਼ਿਸ਼ ਕਰਾਂਗੇ ਆਪਾਂ ਮਾਤਾ ਦਾ ਮੰਦਿਰ ਵੀ ਦਿਖਾਵਾਂਗੇ, ਆਪਾਂ ਉੱਥੇ ਵੀ ਚੱਲਾਂਗੇ, ਸਾਰੀ ਆਪਾਂ ਗੱਲਬਾਤ ਕਰਕੇ ਆਵਾਂਗੇ। ਜਿਹੜਾ ਕੋਈ ਉੱਥੇ ਸ਼ਰਧਾਲੂ ਕੋਈ ਕੰਮਕਾਰ ਵਾਲੇ ਉੱਥੇ ਬੰਦੇ ਬੈਠੇ ਹੋਏ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ। ਤੇ ਜਿਵੇਂ ਇੱਥੇ ਬਾਈ ਹੋਰਾਂ ਨੇ ਦੱਸਿਆ ਗਾ, ਆਪਾਂ ਪਿੰਡ ਦੇ ਵਿੱਚੋਂ ਹੋਰ ਵੀ ਪੁੱਛਿਆ ਗਾ, ਇੱਥੇ ਪਹਿਲੇ ਦਿਨ ਹੀ ਪਹਿਲਾਂ ਇੱਕ ਮਾਤਾ ਦਾ ਮੰਦਿਰ ਸੀ ਜੋ ਨੀਵਾਂ ਸੀਗਾ, ਤੇ ਉਸ ਤੋਂ ਉੱਪਰ ਕੋਈ ਚੁਬਾਰਾ ਪਾ ਨਹੀਂ ਸਕਦਾ ਸੀ ਤੇ ਉਹੀ ਕਾਰਨ ਸੀਗਾ ਇੱਥੇ, ਜਿਵੇਂ ਹੁਣ ਬਾਈ ਹੋਰਾਂ ਨੇ ਦੱਸਿਆ, ਤੇ ਉਸ ਮੰਦਿਰ ਦੇ ਉੱਪਰ ਜਾ ਕੇ ਪਿੰਡ ਦੇ ਸੁੱਖਣ ਸੁੱਖ ਕੇ ਆਉਂਦੇ ਆ ਵੀ ਉੱਥੇ ਜਾ ਕੇ ਜੇ ਦੋ ਮੰਜ਼ਿਲਾ ਮਕਾਨ ਬਣਾਉਣਾ ਕਿਸੇ ਨੇ ਤਾਂ ਉਵੇਂ ਜੇਕਰ ਉੱਥੇ ਇੱਟਾਂ ਕੱਢ ਕੇ ਆਉਂਦੇ ਆ, ਉਵੇਂ ਮੰਦਿਰ ਬਣਾ ਕੇ ਆਉਂਦੇ ਨੇ ਤੇ ਫੇਰ ਆਪਦੇ ਘਰੇ ਆਪਦਾ ਮਕਾਨ ਪਾ ਸਕਦੇ ਆ। ਤੇ ਬਾਈ ਜਿਹਨੇ ਹੁਣ ਦੋ ਮੰਜ਼ਿਲਾ ਮਕਾਨ ਬਣਾਇਆ ਜਾਂ ਕਿਸੇ ਨੇ ਚੁਬਾਰਾ ਪਾਇਆ ਹੋਇਆ, ਕੋਈ ਇਹੋ ਜਿਹੀ ਪਿੰਡ ਦੇ ਵਿੱਚ ਕੋਈ ਘਟਨਾ ਤਾਂ ਨਹੀਂ ਹੋਈ ਵੀ ਉਹਨਾਂ ਨਾਲ ਕੋਈ ਨੁਕਸਾਨ ਹੋਇਆ ਹੋਵੇ?
ਨਹੀਂ ਬਾਈ, ਉਹਨਾਂ ਦੀ ਤਾਂ ਹਲੇ ਹੋਈ ਨਹੀਂ ਕੋਈ।
ਹਾਂਜੀ।
ਅਤੇ ਪਰ ਜ਼ਿਆਦਾਤਰ ਜਿਹਦਾ ਮਾਨ ਗੋਤ ਹੈ, ਉਹ ਚਾਹੇ ਸਾਡੇ ਪਿੰਡ 'ਚ ਹੈ ਚਾਹੇ ਬਾਹਰ ਹੈ, ਮਤਲਬ ਬਹੁਤ ਘੱਟ ਮਾਨ ਗੋਤ ਦੇ ਜਿਹੜਾ ਡਬਲ ਚੁਬਾਰਾ ਪਾਉਂਦੇ ਨੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਿਸੇ ਪਿੰਡ 'ਚ ਵੀ ਹੈ, ਮਾਨ ਗੋਤ ਦੇ ਪਾਉਂਦੇ ਨੇਗੇ।
ਹਾਂਜੀ ਹਾਂਜੀ। ਇੱਕ ਬਾਈ ਜੀ ਮੈਂ ਸੁਣਿਆ ਸੀ ਕੋਈ ਹੜੌਲੀ ਹੜੌਲੀ ਵਾਲੇ ਵੱਜਦੇ ਆ ਤੁਹਾਡੇ ਪਿੰਡ, ਕੋਈ ਹੜੌਲੀ ਰਹਿੰਦਾ ਕਿ ਇੱਥੇ ਹੀ ਰਹਿੰਦੇ ਆ?
ਸਾਡੇ ਪਿੰਡੋਂ ਗਏ ਹੋਏ ਨੇ।
ਅੱਛਾ ਅੱਛਾ ਜੀ।
ਹਾਂਜੀ।
ਉਹਨਾਂ ਦਾ ਵੀ ਕੋਈ ਨੁਕਸਾਨ ਹੋ ਗਿਆ ਸੀ, ਕਹਿੰਦੇ ਉਹਨੇ ਡਬਲ ਮੰਜ਼ਿਲ ਚੁਬਾਰੇ ਪਾ ਲਏ ਸੀਗੇ, ਤੇ ਇਹ ਗੱਲ ਸੱਚ ਹੈ ਜੀ?
ਨਹੀਂ, ਡਬਲ ਹੜੌਲੀਆਂ ਦਾ ਨਹੀਂ ਪਾਏ ਸੀਗੇ ਜੀ, ਉਹਨਾਂ ਦਾ ਸਿੰਗਲ ਮੰਜ਼ਿਲ ਹੀ ਸੀ, ਮੁੰਡੇ ਦੇ ਡੈਥ ਹੋ ਗਈ ਉਹਦੀ, ਉਹ 'ਚ ਨਸ਼ਾ ਨੁਸ਼ਾ ਕਰਦਾ ਸੀਗਾ।
ਹਾਂਜੀ। ਉਹ ਉਹਨਾਂ ਦੇ ਕਹਿੰਦੇ ਵੀ ਹਾਂ ਜੀ ਹਾਂ। ਇੱਕ ਉਹ ਪੁਰਾਣਾ ਉੱਧਰੋਂ ਪਰਲੇ ਪਾਸੇ ਮੰਦਰ ਵਾਲੀ ਸਾਈਡ ਬਹੁਤ ਉਮਰ ਆ ਬਾਪੂ ਦੀ, ਉਹ ਮਿਲੇ ਸੀਗੇ, ਉਹਨਾਂ ਨੇ ਦੱਸਿਆ ਸੀ ਸਾਨੂੰ, ਕਹਿੰਦੇ ਵੀ ਐਂ ਕਰਕੇ ਕੋਈ ਹੜੌਲੀ ਵਾਲੇ ਸੀਗੇ, ਸਾਨੂੰ ਉਹ ਬਾਪੂ ਨੂੰ ਉੱਚਾ ਸੁਣਦਾ ਸੀ ਥੋੜ੍ਹਾ ਜਿਹਾ, ਅਤੇ ਉਹਦੇ ਕਰਕੇ ਅਸੀਂ ਉਹ ਬਾਪੂ ਦੀ ਇੰਟਰਵਿਊ ਵਿਚਾਰੇ ਦੀ ਨਹੀਂ ਲੈ ਸਕੇ, ਕਿਉਂ ਉੱਚਾ ਸੁਣਨ ਕਰਕੇ ਉਹਨੂੰ ਸਾਨੂੰ ਸਾਰੀ ਉਹਨੇ ਹਿਸਟਰੀ ਦੱਸੀ।
ਹੋ ਸਕਦਾ ਵੀ ਸਾਡੀ ਸੁਰਤ ਤੋਂ ਪਹਿਲਾਂ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ ਹਾਂ।
ਅੱਛਾ ਜੀ। ਨਹੀਂ, ਹੜੌਲੀ ਤੋਂ ਮੁੰਡਾ ਰਹਿੰਦਾ ਸਾਡੇ ਨਾਲ, ਉਹਦੀ ਡੈਥ ਹੋਈ ਆ, ਥੋੜ੍ਹਾ ਟਾਈਮ ਪਹਿਲਾਂ ਹੀ ਹੋਈ ਹੈਗੀ।
ਹਾਂਜੀ ਹਾਂਜੀ। ਅਤੇ ਕਹਿੰਦੇ ਉਹਨਾਂ ਦਾ ਕਾਫੀ ਨੁਕਸਾਨ ਹੋਣ ਲੱਗ ਗਿਆ ਸੀ, ਉਹਨਾਂ ਨੇ ਡਬਲ ਮੰਜ਼ਿਲ ਪਾ ਤਾ, ਫਿਰ ਉਹਨਾਂ ਨੇ ਢਾਹ ਵੀ ਲਿਆ ਅਤੇ ਨੁਕਸਾਨ ਹੋਣ ਲੱਗ ਗਿਆ ਸੀਗਾ।
ਹਾਂ, ਬਹੁਤ ਬਹੁਤ ਨੁਕਸਾਨ ਹੋਇਆ ਬਈ ਪਹਿਲਾਂ ਤਾਂ।
ਹਾਂਜੀ ਹਾਂਜੀ।
ਪਹਿਲਾਂ ਜਿਹਨੇ ਜਿਹਨੇ ਚੁਬਾਰੇ ਪਾਏ ਸੀ, ਇੱਕ ਇੱਥੇ ਮਾਸਟਰ ਸੀ, ਡਾਕਟਰ ਸੀਗਾ, ਉਹਦੇ ਬੇਟੇ ਡੈਥ ਹੋ ਗਈ ਸੀਗੀ।
ਹਾਂਜੀ। ਹਾਂਜੀ ਹਾਂਜੀ।
ਅਤੇ ਉਹ ਤੋਂ ਬਾਅਦ ਬਸ ਪਾਉਂਦੇ ਨਹੀਂ ਗੇ। ਮੈਂ ਖੁਦ ਤਲਵੰਡੀ ਸਾਬੋ ਪਾਇਆ ਸੀਗਾ ਡਬਲ ਮੰਜ਼ਲੀ ਮਕਾਨ, ਅਤੇ ਮੈਂ ਮੇਰੇ ਬੇਟੇ ਨੂੰ ਬਲੱਡ ਕੈਂਸਰ ਦੀ ਪ੍ਰੋਬਲਮ ਹੋ ਗਈ ਸੀ ਅਤੇ ਮੈਂ ਮਕਾਨ ਵੇਚ ਵੀ ਦਿੱਤਾ ਸੀਗਾ, ਪਰ ਫਿਰ ਵੀ ਬੇਟੇ ਦੀ ਡੈਥ ਹੋ ਗਈ ਅਤੇ ਹੁਣ ਮੈਂ ਇੱਥੇ ਪਿੰਡ ਹੀ ਬਣਾ ਰਿਹਾ ਹੁਣ ਦੁਬਾਰਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ।
ਆਹ ਦੇਖੋ ਜੀ, ਇਹ ਹਕੀਕਤਾਂ ਨੇ, ਸੱਚੀਆਂ ਕਹਾਣੀਆਂ ਨੇ ਜੋ ਇਹ ਬਾਈ ਨੇ ਦੱਸਿਆ ਵੀ ਮੈਂ ਦੋ ਮੰਜ਼ਿਲਾ ਇੱਥੋਂ ਜਾ ਕੇ ਅ, ਸਾਬੋ ਤਲਵੰਡੀ ਬਾਗੇ ਸੀ ਬਾਈ, ਸਾਬੋ ਤਲਵੰਡੀ ਬਾਗੇ ਸੀਗੇ, ਇਹਨਾਂ ਨੇ ਜਾ ਕੇ ਉੱਥੇ ਡਬਲ ਮੰਜ਼ਿਲੀ ਕੋਠੀ ਪਾ ਲਈ ਸੀ।
ਹਾਂਜੀ ਹਾਂਜੀ।
ਤੇ ਬਾਈ ਨੂੰ ਅ, ਕਿ- ਕਿਹੜੀ ਪ੍ਰੋਬਲਮ ਆ ਗਈ ਸੀ ਬਾਈ?
ਬਲੱਡ ਕੈਂਸਰ ਹੋ ਗਿਆ ਸੀ ਬੱਚੇ ਨੂੰ ਜੀ।
ਤੇ ਬੱਚੇ ਨੂੰ ਬਲੱਡ ਕੈਂਸਰ ਹੋ ਗਿਆ ਸੀ, ਤੇ ਹੁਣ ਬੱਚਾ ਹੈਗਾ ਕਿ ਬਾਈ ਕੀ?
ਨਹੀਂ ਨਹੀਂ, ਡੈਥ ਹੋ ਗਈ ਸੀ ਉਹਦੇ, ਡੇਢ ਸਾਲ ਹੋ ਗਿਆ ਜੀ।
ਅੱਛਾ ਜੀ। ਤੇ ਦੇਖੋ ਅ, ਤੁਹਾਡੇ ਸਾਹਮਣੇ ਨੇ ਹਕੀਕਤਾਂ ਨੇ, ਜੋ ਆਪਾਂ ਕੋਸ਼ਿਸ਼ ਕਰਾਂਗੇ ਸੱਚ ਆ ਤੁਹਾਡੇ ਸਾਹਮਣੇ ਆਪਾਂ ਸੱਚ ਪੇਸ਼ ਕਰਾਂਗੇ। ਤੇ ਉਸ ਬੱਚੇ ਦੀ ਬਾਈ ਕਹਿੰਦਾ ਵੀ ਡੈਥ ਹੋ ਗਈ ਸੀ, ਤੇ ਬਹੁਤ ਮਾੜੀ ਗੱਲ ਆ ਬਾਈ ਜੋ ਤੇਰੇ ਬੱਚੇ ਦਾ ਨੁਕਸਾਨ ਹੋਇਆ। ਤੇ ਆਪਾਂ ਇਹੀ ਗੱਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਹੀ ਮੀਡੀਆ ਦੇ ਵਿੱਚ ਆਪਾਂ ਲਿਆਉਣਾ ਚਾਹੁੰਦੇ ਹਾਂ ਜਿਹੜੇ ਪਿੰਡਾਂ ਦੀਆਂ ਸੱਚਾਈਆਂ ਨੇ।
ਇੱਥੇ ਬੀਬੜੀਆਂ ਮਾਈਆਂ ਦਾ ਮੰਦਿਰ ਹੈ, ਉਹਦਾ ਮੇਲਾ ਭਰਦਾ ਗਾ।
ਹਾਂਜੀ, ਇੱਥੇ ਕਹਿੰਦੇ ਵੀ ਮਾਈਆਂ ਦਾ ਬੀਬੜੀਆਂ ਦਾ ਮੇਲਾ ਭਰਦਾ, ਬਹੁਤ ਤਕੜਾ ਮੇਲਾ ਭਰਦਾ, ਸਾਰੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਉਰੇ ਮੱਥਾ ਟੇਕਣ।
ਦੋ ਵਾਰ ਭਰਦਾ ਸਾਲ 'ਚ।
ਤੇ ਉਹ ਕਿਹੜੇ ਸਮੇਂ ਦੇ ਵਿੱਚ ਭਰਦਾ ਬਾਈ ਜੀ?
ਉਹ ਬਈ ਮਾਈ ਸਰਖਾਨੇ ਦੇ ਮੇਲੇ ਤੋਂ ਇੱਕ ਦਿਨ ਪਹਿਲਾਂ ਹੁੰਦਾ ਗਾ।
ਹਾਂਜੀ।
ਇੱਕ ਵਾਰ ਮਾਰਚ 'ਚ ਆਉਂਦਾ, ਇੱਕ ਵਾਰ ਹੁਣ ਆਊਗਾ।
ਅੱਛਾ ਜੀ।
ਹਾਂਜੀ, ਸਤੰਬਰ ਲਾਸਟ 'ਤੇ।
ਹਾਂਜੀ, ਹਾਂ, thank you ਬਾਈ ਜੀ ਤੁਹਾਡਾ ਆਪਣੇ ਵਿਚਾਰ ਦੇਣ ਲਈ। ਤੇ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵੀ ਪਿੰਡ ਦੇ ਵਿੱਚੋਂ ਬਜ਼ੁਰਗ ਹੈ ਜੇ ਕੋਈ ਮਿਲੇ, ਆਪਾਂ ਚੱਲਦੇ ਹਾਂ ਆਪਾਂ ਮਾਤਾ ਦੇ ਮੰਦਿਰ ਕੋਲੇ।
ਤੇ ਹਾਂਜੀ, ਆ ਬਾਪੂ ਜੀ ਆਪਾਂ ਨੂੰ ਕੁਝ ਦੱਸਣਾ ਚਾਹੁੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ। ਇੱਕ ਮੈਂ ਤੁਹਾਨੂੰ ਇਹ ਕਹਿਣਾ ਜੀ ਵੀ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ, ਜਿੰਨੇ ਵੀ ਵੀਡੀਓ ਬਣਾਉਂਦੇ ਨੂੰ, ਵੀ ਸਾਡੀ ਪੋਸਤ ਦੀ ਮੰਗ ਹੈ ਸਰਕਾਰ ਤੋਂ ਵੀ ਪੋਸਤ ਦੇ ਠੇਕੇ ਹੋਣੇ ਚਾਹੀਦੇ ਨੇ ਰਾਜਸਥਾਨ 'ਚ, ਅੱਛਾ ਹਰਿਆਣੇ 'ਚ ਉੱਥੇ ਵਿਕਦਾ ਹੈਗਾ ਅਤੇ ਉੱਥੇ ਮਿਲਦਾ ਵੀ ਹੈ, ਉੱਥੇ ਤਾਂ ਵੇਚਦਾ, ਉਹਨਾਂ ਦੀ ਤਾਂ ਖੇਤੀ ਆ।
ਹਾਂਜੀ। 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 ਹਾਂਜੀ ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜਦੋਂ ਆਪਣਾ ਬਾਰਡਰ ਪਾਸ ਇੱਧਰ ਹੋ ਜਾਂਦਾ, ਉਹ ਬਲੈਕ ਹੋ ਜਾਂਦੀ ਹੈ।
ਹਾਂਜੀ। ਅੱਛਾ ਅੱਛਾ ਜੀ।
ਫਿਰ ਆਪਣੀ ਕਣਕ ਦੀ ਵੀ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ। ਇੱਕ ਬਾਪੂ ਇਹ ਆਪਾਂ ਅ, ਇਸ ਆਪਣੇ ਜਿਹੜਾ ਚੈਨਲ ਆ, ਇਹ ਆਪਣਾ ਥੋੜ੍ਹਾ ਜਿਹਾ ਇਸ ਚੀਜ਼ਾਂ ਤੋਂ ਅਲੱਗ ਹੈਗਾ ਤੇ ਤੁਹਾਡੀ ਜਿਹੜੀ ਇਹ ਅਪਡੇਟ ਆ, ਇਹ ਜ਼ਰੂਰ ਵਿੱਚ ਸ਼ੇਅਰ ਕਰ ਦਾਂਗੇ, ਪਾ ਦਾਂਗੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਇੱਕ
ਜਿਵੇਂ ਆਪਣੇ ਪਿੰਡ ਬਾਰੇ ਆ, ਤੁਹਾਡੇ ਜਿਵੇਂ ਪਿੰਡ ਦੇ ਵਿੱਚ ਐਦਾਂ ਗਾ ਵੀ ਚੁਬਾਰੇ ਨਹੀਂ ਪੈ ਸਕਦੇ, ਉਹਨਾਂ ਬਾਰੇ ਇਹ ਗੱਲਬਾਤ ਸੱਚ ਹੈ ਜੀ ਤੁਹਾਡੀ?
ਹਾਂ
ਤਾਂ ਇਹ ਜਵਾਵਾ ਹੋ ਗਈ।
ਹਾਂ ਜੀ ਹਾਂ ਹਾਂ ਜੀ ਹਾਂ, ਇਹ ਸੱਚ ਹੈ।
ਅੱਛਾ ਜੀ।
ਇਹ ਪਹਿਲਾਂ ਮਾਈਆਂ ਬੀਬੜੀਆਂ ਦਾ ਮੰਦਰ ਨੀਵਾਂ ਸੀਗਾ ਜੀ, ਉਹਦਾ ਕਰਕੇ ਚੁਬਾਰੇ ਪੈਂਦੇ ਨਹੀਂ ਸੀਗੇ ਜੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹੁਣ ਮਾਈਆਂ ਬੀਬੜੀਆਂ ਦਾ ਮੰਦਰ ਉੱਚਾ ਚੱਕਤਾ ਜੀ, ਹੁਣ ਚੁਬਾਰੇ ਪੈਣ ਲੱਗ ਗਏ।
ਹਾਂਜੀ।
ਪਹਿਲਾਂ ਜਿਹੜੇ ਪਾਏ ਵੀ ਸੀਗੇ, ਉਹਨਾਂ ਦੇ ਬਹੁਤ ਨੁਕਸਾਨ ਹੋਏ ਜੀ।
ਹਾਂਜੀ ਹਾਂਜੀ।
ਜਿਵੇਂ ਹੁਣ ਇੱਥੇ ਮੁੰਡਾ ਬੈਠਾ ਸੀਗਾ, ਇਹ ਦੱਸਦਾ ਸੀ ਇਹਦਾ ਮੁੰਡਾ ਸੁਰਗਵਾਸ ਹੋ ਗਿਆ ਅਤੇ ਹੋਰ ਵੀ ਕਈਆਂ ਦੇ ਬਾ ਕਾਫੀ ਨੁਕਸਾਨ ਹੋਏ ਜੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਤੁਹਾਨੂੰ ਜਿਵੇਂ ਕਿ ਆਪਣੇ ਅੰਕਲ ਜੀ ਨੇ ਬਹੁਤ ਵਧੀਆ ਆਪਾਂ ਨੂੰ ਵਿਚਾਰ ਦੱਸੇ, ਤੇ ਬਾਪੂ ਦੀ ਵੀ ਭਾਈ ਸਰਕਾਰਾਂ ਅੱਗੇ ਬੇਨਤੀ ਆ ਵੀ ਇਹਨਾਂ ਦੀ ਵੀ ਸੁਣਨੀ ਚਾਹੀਦੀ ਆ। ਵਿਚਾਰਾ ਥੋੜ੍ਹਾ ਬਹੁਤਾ ਪੋਸਤ ਖਾਂਦਾ ਹੋਊ, ਕਿਉਂਕਿ ਪੋਸਤ ਬਿਨਾਂ ਸਰਦਾ ਨਹੀਂ ਹੈਗਾ।
ਹਾਂਜੀ। ਇੱਕ ਇੱਕ ਗੱਲ ਐਂ ਹੈ ਜੀ, ਸਾਡਾ ਬਜ਼ੁਰਗ ਫਰੀਡਮ ਫਾਈਟਰ ਫੌਜੀ ਸੀ, ਆਜ਼ਾਦ ਹਿੰਦ ਘਲਾਟੀਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹਨਾਂ ਦੇ ਨਾਂ 'ਤੇ ਮੋਟਰ ਵੀ ਆਈ ਸੀ, ਸਾਨੂੰ ਨਾ ਤਾਂ ਉਹ ਮਿਲੀ ਹੈ, ਨਾ ਉਹਦਾ ਕੋਈ ਉਹ ਮਿਲਿਆ ਕੋਈ, ਨਾ ਸਾਨੂੰ ਉਹਦੇ ਨਾਂ 'ਤੇ ਨੌਕਰੀ ਮਿਲੀ ਹੈ।
ਹਾਂਜੀ। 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 ਹਾਂਜੀ।
ਨਹੀਂ ਐਡੇ ਵੱਡੇ ਆਜ਼ਾਦ ਆਪਣਾ ਦੇਸ਼ ਆਜ਼ਾਦ ਕਰਾਇਆ ਸੀ ਉਹਨਾਂ ਨੇ, ਸਾਨੂੰ ਕੁਛ ਨਾ ਕੁਛ ਤਾਂ ਸਰਕਾਰ ਦੇਵੇ ਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਬੇਨਤੀ ਜ਼ਰੂਰ ਕਰਦੇ ਹਾਂ।
ਤੇ ਜਿਵੇਂ ਕਿ ਆ ਦੇਖੋ ਤੁਹਾਡੇ ਸਾਹਮਣੇ ਆ ਵਿੱਚ ਬਹੁਤ ਜੋ ਕੋਈ ਗੱਲਾਂ ਹੁੰਦੀਆਂ ਨੇ ਆਪੋ ਆਪਣੇ ਮਨ ਦੀਆਂ ਅੰਦਰ ਵਿਚਾਰ ਰੱਖੇ ਹੁੰਦੇ ਆ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਵੀ ਮੈਂ ਅੱਗੇ ਪੇਸ਼ ਕਰਾਂ। ਜਿਵੇਂ ਅੰਕਲ ਨੇ ਆਪਾਂ ਨੂੰ ਸਾਰਾ ਕੁਝ ਦੱਸਿਆ, ਇਹ ਵੀ ਆਪਾਂ ਇੱਕ ਸਰਕਾਰ ਨੂੰ ਇਹਨਾਂ ਵੱਲੋਂ ਅਪੀਲ ਕਰਦੇ ਹਾਂ ਵੀ ਜੇ ਸਾਡੀ ਕੋਈ ਵੀਡੀਓ ਕਿਸੇ ਵੀ ਸਰਕਾਰ ਦੇ ਮਹਿਕਮੇ ਵੱਲ ਇਸ ਅ, ਜਿਵੇਂ ਮਾਨਬੀਬੜੀਆਂ ਦੇ ਵਿੱਚ ਇੱਥੇ ਕੋਈ ਮੋਟਰ ਆਈ ਸੀ ਤੇ ਜਾਂ ਕੋਈ ਇਹਨਾਂ ਦੀ ਕੋਈ ਸਹੂਲਤ ਰਹਿੰਦੀ ਆ ਤਾਂ ਉਹ ਦਿੱਤੀ ਜਾਵੇ, ਤੇ ਜਿਹੜੇ ਮਹਿਕਮੇ ਵਾਲੇ ਦੇਖਦੇ ਆ ਤੇ ਇਹਨਾਂ ਨੂੰ ਜ਼ਰੂਰ ਆ ਕੇ ਹੈਂਡਲ ਕਰਨ ਤੇ ਇਹਨਾਂ ਦੇ ਆ ਕੇ ਵਿਚਾਰ ਜ਼ਰੂਰ ਸਨ, ਜਿਹੜਾ ਇਹਨਾਂ ਦਾ ਕੋਈ ਹੱਲ ਕਰਨ ਵਾਲਾ ਕੰਮ ਉਹ ਵੀ ਆ ਕੇ ਹੱਲ ਕਰਨ।
ਹਾਂਜੀ।
ਇਹ ਆਪਾਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ। ਤੇ ਬਹੁਤ ਬਹੁਤ ਧੰਨਵਾਦ, thank you ਤੁਹਾਡਾ ਅੰਕਲ ਜੀ, ਸ਼ੁਕਰੀਆ ਜੀ।
ਠੀਕ ਹੈ, ਧੰਨਵਾਦ।
ਤੇ ਆਜੋ ਆਪਾਂ ਚੱਲਦੇ ਹਾਂ ਹੁਣ ਆਪਣੇ ਮਾਨਬੀਬੜੀਆਂ ਦੇ ਜੋ ਮੰਦਿਰ ਬਣਿਆ ਹੋਇਆ ਇੱਥੇ, ਆਪਾਂ ਉੱਥੋਂ ਵਿਚਾਰ ਲੈਂਦੇ ਹਾਂ। ਚੱਲਦੇ ਜੀ, thank you. ਹਾਂਜੀ, ਆਜੋ ਆਪਾਂ ਬਾਪੂ ਨੂੰ ਪੁੱਛਦੇ ਹਾਂ, ਬਾਪੂ ਵੀ ਵਿਚਾਰ ਦੇਣਾ ਚਾਹੁੰਦਾ ਗਾ। ਜਿਵੇਂ ਆਪਾਂ ਆਏ ਸੀ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਅਪਡੇਟ ਲੈਣ ਇਹਨਾਂ ਦੇ ਪਿੰਡ ਦੀ, ਜਿਵੇਂ ਕਿ ਇਹ ਬਹੁਤ ਪਿੰਡਾਂ ਦੇ ਵਿੱਚ ਨੇੜੇ ਨੇੜੇ ਚਰਚਾ ਹੁੰਦੀ ਸੀ, ਗੱਲਾਂ ਹੁੰਦੀਆਂ ਸੀ ਵੀ ਉਸ ਪਿੰਡ ਦੇ ਵਿੱਚ ਚੁਬਾਰੇ ਨਹੀਂ ਪੈਂਦੇ, ਹੁਣ ਪੈਣ ਵੀ ਲੱਗ ਗਏ। ਤੇ ਆਪਾਂ ਪੁੱਛਦੇ ਹਾਂ ਵੀ ਕਾਰਨ ਕੀ ਸੀ। ਹਾਂਜੀ ਬਾਪੂ ਜੀ, ਆਪਣੇ ਵਿਚਾਰ ਦਿਓ ਜੀ, ਕੀ ਪਿੰਡ ਦੀ ਅਪਡੇਟ ਸੀ ਸਾਰੀ?
ਇਹ ਅਪਡੇਟ ਬਾਈ ਇਹੀ ਸੀ ਸ਼ੇਰਾ, ਉਦੋਂ ਬਸ ਮੰਦਰ ਨੀਵਾਂ ਸੀ ਜਮਾਂ।
ਹਾਂਜੀ ਹਾਂਜੀ।
ਉਦੋਂ ਜਿਹੜਾ ਕੋਈ ਕਿਸੇ ਦੇ ਪਾਏ ਵੀ ਸੀ ਉਹ ਬ- ਬਸਿਆ ਨਹੀਂ।
ਹਾਂਜੀ ਹਾਂਜੀ।
ਅਤੇ ਬਸ ਉਦੋਂ ਬਾਅਦ ਹੁਣ ਮੰਦਰ ਚੱਕਤਾ ਸੀ ਉੱਚਾ।
ਅੱਛਾ ਜੀ।
ਅਤੇ ਹੁਣ ਚੁਬਾਰੇ ਪੈਣ ਲੱਗ ਗਏ, ਹੁਣ ਕੋਈ ਗੱਲ ਨਹੀਂ, ਬਸ ਸਭ ਠੀਕ ਠਾਕ ਆ।
ਹਾਂਜੀ ਹਾਂ, ਜਦੋਂ ਆਪਣਾ ਮੰਦਿਰ ਨੀਵਾਂ ਸੀਗਾ ਉਦੋਂ ਨੁਕਸਾਨ ਹੋਣ ਲੱਗ ਗਏ ਜਿਹਨੇ ਚੁਬਾਰੇ ਪਾਏ ਸੀ।
ਹਾਂ, ਉਦੋਂ ਨ- ਬਸ ਬਸੇ ਹੀ ਨਹੀਂ ਘਰ ਉਹ।
ਅੱਛਾ ਅੱਛਾ ਜੀ।
ਹਾਂਜੀ, ਇਹ ਨਹੀਂ ਫਿਰ ਠੀਕ ਹੈ।
ਹਾਂਜੀ, thank you ਬਾਪੂ ਜੀ। ਤੇ ਬਾਪੂ ਜੀ ਦੇ ਬਈ ਬਹੁਤ ਬਹੁਤ ਧੰਨਵਾਦ, ਬਾਪੂ ਨੇ ਆਪਣੇ ਵਿਚਾਰ ਦਿੱਤੇ। ਤੇ ਬਾਪੂ ਅਸੀਂ ਉਧਰ ਵਿਚਾਰ ਲੈ ਰਹੇ ਸੀਗੇ, ਬਾਪੂ ਦਾ ਮਨ ਸੀਗਾ ਵੀ ਮੈਂ ਵੀ ਕੁਛ ਨਾ ਕੁਛ ਵਿਚਾਰ ਦੇਵਾਂ, ਤੇ ਬਾਪੂ ਨੂੰ ਆਪਾਂ ਪੁੱਛਿਆ, ਬਹੁਤ ਸੋਹਣੀ ਗੱਲ ਆ। ਜਿਵੇਂ ਪੁਰਾਣੇ ਬਜ਼ੁਰਗ ਨੇ, ਇਹਨਾਂ ਨੇ ਆਪਣੀ ਆਪਦੀ ਉਮਰ ਸਾਰੀ ਹੰਢਾ ਚੁੱਕੇ ਨੇ, ਤੇ ਇਹਨਾਂ ਕੋਲੇ ਜਿਹੜੀਆਂ ਕੋਈ ਪੁਰਾਣੀਆਂ ਗੱਲਾਂ ਹੁੰਦੀਆਂ ਨੇ ਉਹ ਆਪਾਂ ਨੂੰ ਦੱਸਦੇ ਆ, ਆਪਾਂ ਮੀਡੀਆ ਰਾਹੀਂ ਅੱਗੇ ਦੀ ਅੱਗੇ ਪਹੁੰਚਾਉਂਦੇ ਆ। ਆਪਾਂ ਨੂੰ ਪਿੰਡਾਂ ਦੇ ਵਿੱਚ ਪਤਾ ਲੱਗਦਾ ਵੀ ਹਾਂ ਪਿੰਡ ਦੇ ਵਿੱਚ ਪਹਿਲਾਂ ਕੀ ਪ੍ਰੋਬਲਮ ਸੀ, ਹੁਣ ਦੀ ਕੀ ਅਪਡੇਟ ਆ। ਜਿਵੇਂ ਹੁਣ ਪਿੰਡ ਦੇ ਵਿੱਚ ਇਹ ਚੁਬਾਰੇ ਨੇ ਜਿਹੜੇ ਅਪਡੇਟ ਤੁਹਾਨੂੰ ਸਾਰੀ ਦਿੰਦੇ ਰਵਾਂਗੇ। ਇਹ ਚੁਬਾਰੇ ਇਸ ਪਿੰਡ ਦੇ ਵਿੱਚ ਪੈ ਗਏ ਨੇ, ਪੈਣ ਲੱਗ ਰਹੇ ਨੇ, ਕਿਉਂਕਿ ਡਬਲ ਪੋਰਚਨ ਮਕਾਨ ਬਣਨ ਲੱਗ ਰਹੇ ਨੇ। ਤੇ ਇਹ ਡਬਲ ਮਕਾਨਾਂ ਦੇ ਜਿਹੜਾ ਮਕਾਨ ਪਾਉਂਦਾ ਗਾ ਉਹ ਪਹਿਲਾਂ ਉੱਥੇ ਇੱਟਾਂ ਕੱਢ ਕੇ ਆਉਂਦਾ ਜਾ ਕੇ ਮਾਤਾ ਦੇ ਮੰਦਿਰ ਤੇ, ਉਸ ਤੋਂ ਬਾਅਦ ਆਪਣੇ ਘਰ ਦੇ ਵਿੱਚ ਫਿਰ ਆਪਦਾ ਕੰਮ ਚਲਾਉਂਦੇ ਆ। ਆਜੋ ਆਪਾਂ ਚੱਲਦੇ ਹਾਂ ਲੈ ਕੇ ਮੰਦਿਰ ਦੇ ਵਿੱਚ। Thank you. ਹਾਂਜੀ, ਜਿਵੇਂ ਕਿ ਇਸ ਪਿੰਡ ਦੇ ਵਿੱਚ ਦਿਖਾਇਆ ਗਿਆ ਸੀ ਵੀ ਪਹਿਲਾਂ ਚੁਬਾਰੇ ਨਹੀਂ ਪੈਂਦੇ, ਹੁਣ ਤੁਹਾਨੂੰ ਇਧਰੋਂ ਨਜ਼ਰ ਮਰਵਾ ਦਿੰਦੇ ਹਾਂ ਦੂਰੋਂ। ਜਿਵੇਂ ਇੱਧਰ ਉਹ ਕੋਠੀ ਪੈ ਰਹੀ ਆ, ਉਹ ਡਬਲ ਮੰਜ਼ਲੀ ਪੈ ਰਹੀ ਆ। ਇੱਥੇ ਹੁਣ ਡਬਲ ਮੰਜ਼ਲੇ ਮਕਾਨ ਪੈਣ ਲੱਗ ਰਹੇ ਨੇ, ਚੁਬਾਰੇ ਵੀ ਪੈ ਜਾਂਦੇ ਆ। ਤੇ ਜਿਵੇਂ ਉਧਰ ਚਵਾਰ ਤੁਹਾਨੂੰ ਉਹ ਦਿਖਾਈ ਆ ਉਧਰੋਂ ਆਪਣੀ ਕੋਠੀ ਜਿਹੜੀ ਡਬਲ ਮੰਜ਼ਲੀ ਪੈ ਰਹੀ ਆ, ਤੇ ਇਧਰੋਂ ਵਿੱਚ ਬਹੁਤ ਸਾਰੇ ਚੁਬਾਰੇ ਪੈ ਰਹੇ ਨੇ, ਕਿਉਂਕਿ ਅੱਗੇ ਹੁਣ ਕਹਿੰਦੇ ਵੀ ਪਹਿਲਾਂ ਪੈਂਦੇ ਨਹੀਂ ਸੀ ਕਾਰਨ। ਹਾਂ ਬਈ ਮੰਦਰ ਵਾਲੀ ਸਾਈਡ ਚੱਲ ਬਾਰ ਬਾਰ, ਹਾਂ ਇੱਧਰ ਹੀ ਆ ਮੰਦਰ, ਉੱਪਰ ਦੀ ਆਜੂ ਫਿਰ ਨਹੀਂ। ਤੇ ਆਜੋ ਆਪਾਂ ਚੱਲਦੇ ਹਾਂ ਤੁਹਾਨੂੰ ਮੰਦਰ ਦੇ ਵਿੱਚ, ਆਪਾਂ ਉੱਥੇ ਪੁੱਛਦੇ ਹਾਂ। ਤੇ ਕਹਿੰਦੇ ਵੀ ਪਹਿਲਾਂ ਮੰਦਰ ਬਹੁਤ ਜ਼ਿਆਦਾ ਨੀਵਾਂ ਸੀ, ਉਹਦੇ ਕਾਰਨ ਇੱਥੇ ਚੁਬਾਰਾ ਮੰਦਰ ਤੋਂ ਉੱਚਾ ਕੋਈ ਪਾ ਨਹੀਂ ਸਕਦਾ ਸੀ। ਤੇ ਆਹ ਦੇਖੋ ਆ ਜਿਵੇਂ ਇੱਧਰ ਵੀ ਪਾਇਆ ਹੋਇਆ ਗਾ। ਤੇ ਬਹੁਤ ਪੁਰਾਣੀਆਂ ਗੱਲਾਂ ਸੀਗੀਆਂ ਉਹ, ਚਲੋ ਸਮੇਂ ਸਮੇਂ ਦੀਆਂ ਗੱਲਾਂ ਹੁੰਦੀਆਂ ਨੇ। ਪਹਿਲਾਂ ਕਹਿੰਦੇ ਨੁਕਸਾਨ ਬਹੁਤ ਹੁੰਦਾ ਰਿਹਾ। ਤੇ ਆਪਾਂ ਤੁਹਾਨੂੰ ਬਾ- ਬਾਈ ਦੀ ਵੀ ਵਿਚਾਰ ਲਏ ਸੀਗੇ ਜਿਹੜੇ ਪਿੱਛੇ ਆਪਾਂ ਨੂੰ ਸਾਰਾ ਕੁਝ ਦੱਸਿਆ ਉਹਨੇ, ਖੁਦ ਉਸ ਬੰਦੇ ਨਾਲ ਆਪਦੇ ਨਾਲ ਹਕੀਕਤ ਵਾਪਰੀ ਹੋਈ ਆ, ਉਹਦੇ ਨਾਲ ਘਟਨਾ ਵਾਪਰੀ ਹੋਈ ਆ। ਤੇ ਆਜੋ ਆਪਾਂ ਚੱਲਦੇ ਹਾਂ ਮੰਦਰ ਦੇ ਵਿੱਚ, ਕਰਾਉਂਦੇ ਹਾਂ ਗੱਲਬਾਤ, ਉੱਥੇ ਆਪਾਂ ਕਰਦੇ ਹਾਂ ਸਾਰੀ ਅਪਡੇਟ ਦੇਵਾਂਗੇ। Thank you.
ਹਾਂਜੀ, ਆਪਾਂ ਪਹੁੰਚ ਗਏ ਹਾਂ ਮਾਨਬੀਬੜੀਆਂ ਮੰਦਿਰ ਦੇ ਵਿੱਚ। ਤੇ ਜਿਹੜਾ ਇੱਥੇ ਮੰਦਿਰ ਆ, ਇਹ ਮੰਦਿਰ ਆ ਉਹ ਜਿਹੜੇ ਮੰਦਿਰ ਦੇ ਕਾਰਨ ਪਹਿਲਾਂ ਇਹ ਨੰਬਰ ਜਿਹੜਾ ਮੰਦਿਰ ਸੀਗਾ ਬਹੁਤ ਨੀਵਾਂ ਹੁੰਦਾ ਸੀ, ਉਹਦੇ ਕਾਰਨ ਇਸ ਪਿੰਡ ਦੇ ਵਿੱਚ ਚੁਬਾਰੇ ਨਹੀਂ ਪਾਏ ਜਾਂਦੇ ਸੀਗੇ। ਆਜੋ ਆਪਾਂ ਅੰਦਰ ਗੱਲਬਾਤ ਕਰਾਂਗੇ, ਪੁੱਛਾਂਗੇ ਇੱਥੇ ਵੀ ਕੀ ਪ੍ਰੋਬਲਮ ਸੀ। ਆਪਾਂ ਪੁੱਛਦੇ ਹਾਂ ਜੇ ਕੋਈ ਇੱਥੇ ਆਪਣੇ ਮੰਦਿਰ ਦਾ ਪ੍ਰਧਾਨ ਜਾਂ ਕੋਈ ਕਮੇਟੀ ਮੈਂਬਰ ਹੋਇਆ, ਆਪਾਂ ਗੱਲਬਾਤ ਕਰਦੇ ਹਾਂ। ਅਤੇ ਹਾਂਜੀ, ਜਿਵੇਂ ਇੱਥੇ ਬਾਈ ਪੇਂਟਰ ਨੇ ਜੋ ਇੱਥੇ ਆਪਣਾ ਕੰਮ ਕਰ ਰਹੇ ਨੇ ਪੇਂਟ ਵਗੈਰਾ ਦਾ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਵੀ ਇੱਥੇ ਕੋਈ ਹਾਂਜੀ ਬਾਈ, ਇੱਥੇ ਕੋਈ ਕਮੇਟੀ ਮੈਂਬਰ ਹੈਗਾ ਮੌਜੂਦ?
ਕਮੇਟੀ ਮੈਂਬਰ ਨੂੰ ਸੱਦ ਲੈਂਦੇ।
ਤੁਹਾਡਾ ਪਿੰਡ ਬਾਹਰੋਂ ਆ ਕਿ ਇੱਥੋਂ ਹੀ?
ਇੱਥੋਂ ਹੀ ਆ।
ਇੱਥੋਂ ਹੀ। ਆਪਣੇ ਮੰਦਿਰ ਬਾਰੇ ਆਪਾਂ ਨੇ ਜਾਣਕਾਰੀ ਲੈਣੀ ਹੈ ਇੱਕ ਪਿੰਡ ਬਾਰੇ ਅਪਡੇਟ।
ਹੂੰ।
ਅਤੇ ਵੀ ਜਿਵੇਂ ਇਸੇ ਮੰਦਿਰ ਪਿੱਛੇ ਹੀ ਆਪਣੇ ਜਿਵੇਂ ਮੰਦਿਰ ਨੀਵਾਂ ਸੀਗਾ ਜੀ, ਆਪਣੇ ਪਿੰਡ ਦੇ ਵਿੱਚ ਚੁਬਾਰੇ ਨਹੀਂ ਪਾਏ ਜਾਂਦੇ ਸੀਗੇ।
ਹਾਂ ਹਾਂ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ, ਆਪਾਂ ਇੱਦਾਂ ਪੁੱਛਣਾ ਚਾਹੁੰਦੇ ਹਾਂ ਵੀ ਇਹ ਗੱਲਾਂ ਸੱਚ ਨੇ ਜੀ, ਪਿੰਡਾਂ ਦੇ ਵਿੱਚ ਜਿਵੇਂ ਨੇੜੇ ਨੇੜੇ ਪਿੰਡਾਂ ਦੇ ਵਿੱਚ ਇੱਦਾਂ ਤਾਂ ਪਤਾ ਗਾ ਵੀ ਉਸ ਪਿੰਡ ਦੇ ਵਿੱਚ ਚੁਬਾਰੇ ਨਹੀਂ ਪੈਂਦੇ, ਕਾਰਨ ਨਹੀਂ ਪਤਾ ਸੀ ਵੀ ਕਿਉਂ ਨਹੀਂ ਪੈਂਦੇ, ਅਤੇ ਇਹਦਾ ਕਾਰਨ ਆਪਾਂ ਇਹ ਆਪਣੇ ਮੰਦਿਰ ਬਾਰੇ ਆ ਜੋ ਇਹ ਸਾਰੀ ਅਪਡੇਟ।
ਇਹਦਾ ਕਾ- ਇਹਦਾ ਕਾਰਨ ਇਹੀ ਸੀ ਬਾਈ, ਇੱਥੇ ਮੰਨ ਕੇ ਚੱਲੇ ਨੀਵਾਂ ਸੀਗਾ, ਜਦੋਂ ਇਹ ਉੱਚਾ ਚੱਕਿਆ ਗਿਆ ਹੁਣ ਚੁਬਾਰੇ ਵੀ ਪੈਣ ਲੱਗ ਗਏ, ਸਾਰਾ ਕੁਛ ਹੁੰਦਾ ਹੁਣ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਪਹਿਲਾਂ ਇੱਥੇ ਕੋਈ ਜਿਹਦੇ ਮਰਗਤ ਹੋ ਜਾਂਦੀ, ਜੇ ਕੋਈ ਮੰਨ ਕੇ ਚੱਲ ਕੋਈ ਨਾ ਕੋਈ ਨੁਕਸਾਨ ਹੁੰਦਾ ਬੰਦੇ ਦਾ, ਜਿਹੜਾ ਵੀ ਚੁਬਾਰਾ ਪਾ ਲੈਂਦਾ ਸੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਅਤੇ ਹੁਣ ਜਿਵੇਂ ਅਸੀਂ ਦੇਖ ਕੇ ਆਏ ਹਾਂ, ਪਿੱਛੇ ਆਪਾਂ ਵੀਡੀਓ ਦੇ ਵਿੱਚ ਵੀ ਦਿਖਾਇਆ ਹੈਗਾ ਅਤੇ ਵਿੱਚ ਬਾਈ ਵੀ ਮਿਲਿਆ ਸੀ ਇੱਕ, ਉਹਨੇ ਆਪਣੀ ਹਿਸਟਰੀ ਆਪਦੇ ਪਰਿਵਾਰ ਦੀ ਸਾਰੀ ਗੱਲਬਾਤ ਦੱਸੀ ਸੀਗੀ।
ਫਿਰ ਫਿਰ
ਅਤੇ ਜਿਵੇਂ ਇਸ ਆਪਣੇ ਮੰਦਿਰ ਦੇ ਵਿੱਚ ਬਹੁਤ ਜ਼ਿਆਦਾ ਮੇਲਾ ਵੀ ਭਰਦਾ ਅਤੇ ਬਹੁਤ ਲੋਕ ਸਾਰੇ ਪਿੰਡਾਂ ਦੇ ਵਿੱਚੋਂ ਨੇੜੇ ਨੇੜੇ ਆਉਂਦੇ ਆ। ਇੱਥੇ ਮਿੱਟੀ ਵੀ ਨਿਕਲਦੀ ਆ ਹੈ ਨਾ ਜੀ, ਇਹ ਦੱਸਦੇ ਨੇ, ਕਹਿੰਦੇ ਵੀ ਬਹੁਤ ਜ਼ਿਆਦਾ ਬਾਜ਼ਾਰ।
ਹਾਂ, ਉਹ ਉਹ ਕਹਾ ਟੋਬੇ 'ਚ ਨਿਕਲਦੀ ਉੱਧਰ।
ਅੱਛਾ ਅੱਛਾ, ਹਾਂਜੀ ਹਾਂਜੀ।
ਹਾਂ।
ਅਤੇ ਇੱਕ ਤੁਹਾਨੂੰ ਇੱਦਾਂ ਪੁੱਛਣਾ ਚਾਹੁੰਦੇ ਸੀ ਵੀ ਜਿਵੇਂ ਹੁਣ ਕੋਈ ਜਿਵੇਂ ਡਬਲ ਮੰਜ਼ਲੀ ਪਾਉਂਦੇ ਆ, ਹੁਣ ਤਾਂ ਇੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ, ਕਿਸੇ ਦਾ ਨੁਕਸਾਨ ਹੁਣ ਤਾਂ ਨਹੀਂ ਹੋਇਆ ਜੀ?
ਨਾ, ਕੋਈ ਨੁਕਸਾਨ ਨਹੀਂ ਹੋਇਆ, ਉਸ ਤੋਂ ਬਾਅਦ ਕੋਈ ਨਹੀਂ ਹੋਇਆ।
ਹਾਂਜੀ। ਹਾਂਜੀ ਹਾਂਜੀ। ਅਤੇ ਜਿਵੇਂ ਇੱਥੇ ਕਹਿੰਦੇ ਵੀ ਉਹ ਨੁਕਸਾਨ ਜਦੋਂ ਕੋਈ ਮਕਾਨ ਪਾਉਂਦਾ ਗਾ, ਪਹਿਲਾਂ ਉਸਨੂੰ ਆਪਣਾ ਦੋ ਮੰਜ਼ਿਲਾ ਜਾਂ ਇੱਕ ਮੰਜ਼ਿਲਾ ਮਕਾਨ ਪਾਉਣਾ ਗਾ, ਜੇ ਅਗਲਾ ਸ਼ੁਰੂਆਤ ਕਰਦਾ ਉਦੋਂ ਹੀ ਇੱਥੇ ਮਕਾਨ ਬਣਾ ਕੇ ਜਾਂਦੇ ਆ ਜੀ, ਇੱਟਾਂ ਕੱਢ ਕੇ ਜਾਂਦੇ ਜੀ?
ਪਹਿਲਾਂ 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 ਇੱਥੇ ਇੱਟਾਂ ਕੱਢ ਕੇ ਜਾਂਦੇ ਆ, ਭਾਵੇਂ ਅਗਲਾ ਸੌ ਕੱਢ ਜੇ, ਭਾਵੇਂ ਸੱਤ ਕੱਢ ਜੇ, ਭਾਵੇਂ ਗਿਆਰਾਂ ਕੱਢ ਜੇ, ਭਾਵੇਂ ਇਕਵੰਜਾ ਕੱਢ ਜੇ, ਪਹਿਲਾਂ ਕੱਢ ਕੇ ਜਾਂਦਾ।
ਹਾਂਜੀ ਹਾਂਜੀ। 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 ਠੀਕ ਹੈ ਜੀ, Thank you ਜੀ। ਅਤੇ ਇਹੀ ਕਹਾਣੀ ਸੀ ਬਈ ਇਸ ਪਿੰਡ ਦੀ। ਆਪਾਂ ਸਾਰੇ ਪਿੰਡ ਦੇ ਵਿੱਚੋਂ ਵੀ ਆਪਾਂ ਵਿਊ ਲੈ ਕੇ ਆਏ ਹਾਂ, ਪੁੱਛ ਕੇ ਆਏ ਹਾਂ ਸਾਰੇ ਸਿਆਣੇ ਬਜ਼ੁਰਗਾਂ ਨੂੰ ਵੀ ਕੀ ਗੱਲਬਾਤ ਆ, ਕੀ ਇਸ ਪਿੰਡ ਦੀ ਅਪਡੇਟ ਆ। ਅਤੇ ਜਿਵੇਂ ਇਸੇ ਮੰਦਿਰ ਦੀ ਸਾਰੀ ਕਹਾਣੀ ਸੀ, ਜੋ ਇਹ ਮੰਦਿਰ ਪਿੰਡ ਮਾਨਬੀਬੜੀਆਂ ਦੇ ਵਿੱਚ ਮੌਜੂਦ ਆ, ਜ਼ਿਲ੍ਹਾ ਮਾਨਸਾ।
ਮਾਂ ਮਾਨ ਮਾਨ ਗੋਤ ਹੈ, ਬੀਬੜੀਆਂ ਦਾ ਮੰਦਿਰ ਹੈ ਇਹ।
ਹਾਂਜੀ, ਮਾਨ ਗੋਤ ਆ। ਬਾਈ ਜੀ ਦੱਸ ਰਹੇ ਨੇ ਵੀ ਬੀਬੜੀਆਂ ਦਾ ਮੰਦਿਰ ਹੈ ਜੀ।
ਹਾਂ, ਮੰਦਿਰ ਬੀਬੜੀਆਂ ਮਾਈਆਂ ਦਾ।
ਹਾਂਜੀ।
ਤੇ ਜਿਹੜੇ ਬੰਦੇ ਇੱਥੇ ਰਹਿੰਦੇ ਨੇ ਸਾਰੇ ਸਾਰੇ ਮਾਨ ਗੋਤ ਦੇ ਬੰਦੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ। ਤੇ ਜਿਵੇਂ ਇਹਨਾਂ ਨੇ ਸਾਰੇ ਪਿੰਡ ਦੇ ਵਿੱਚੋਂ ਆਪਾਂ ਅਪਡੇਟ ਲੈ ਕੇ ਆਏ ਹਾਂ, ਤੇ ਆਹੀ ਕਹਾਣੀ ਸੀ ਸਾਰੀ। ਇਸ ਮੰਦਿਰ ਕਰਕੇ ਪਹਿਲਾਂ ਕਹਿੰਦੇ ਮੰਦਿਰ ਇਹ ਬਹੁਤ ਨੀਵਾਂ ਹੁੰਦਾ ਸੀ, ਇਸ ਮੰਦਿਰ ਦੇ ਉੱਪਰੋਂ ਵੀ ਉੱਚਾ ਕੋਈ ਮਕਾਨ ਨਹੀਂ ਬਣਾ ਸਕਦਾ ਸੀਗਾ, ਡਬਲ ਪੋਰਚਨ ਨਹੀਂ ਪਾ ਸਕਦਾ ਸੀ, ਨਾ ਕੋਈ ਚੁਬਾਰਾ ਪਾ ਸਕਦਾ ਸੀ, ਨਾ ਡਬਲ ਮੰਜ਼ਿਲ ਪਾ ਸਕਦਾ ਸੀ ਮਕਾਨ। ਜੇ ਕੋਈ ਪਾਉਂਦਾ ਸੀ ਤਾਂ ਉਸ ਦਾ ਨੁਕਸਾਨ ਹੋ ਜਾਂਦਾ ਸੀ। ਕਿਸੇ ਦੇ ਤਾਂ ਘਰੇ, ਬਾਪੂ ਜੀ ਨੇ ਵੀ ਦੱਸਿਆ, ਬਹੁਤ ਪਿੰਡ ਦੇ ਲੋਕਾਂ ਨੇ ਦੱਸਿਆ ਵੀ ਡੈਥ ਵਗੈਰਾ ਹੋ ਜਾਂਦੀ ਸੀ ਉਹਨਾਂ ਦੇ ਘਰੇ, ਜਾਂ ਕੋਈ ਮਾਲ ਪਸ਼ੂ ਤੇ ਜਾਂ ਆਪਦੇ ਪਰਿਵਾਰ ਤੇ, ਪਰਿਵਾਰ ਹੀ ਖਤਮ ਹੋਣ ਲੱਗ ਗਏ ਸੀ ਕਹਿੰਦੇ।
ਪਹਿਲਾਂ ਇਹ ਮੰਦਿਰ ਇੱਧਰ ਮੂਸੇ ਦੇ ਜੂਹ 'ਚ ਸੀਗਾ।
ਹਾਂਜੀ।
ਉੱਥੇ ਫਿਰ ਸ਼ਰਾਬੀ ਕਬਾਬੀ ਨਾ ਜੱਟ ਤੰਗ ਕਰਦੇ, ਮੰਨ ਕੇ ਚੱਲ ਵੀ ਉੱਥੇ ਖਰਾਬ ਕਰਦੇ ਸੀ।
ਹਾਂਜੀ।
ਫਿਰ ਉੱਥੋਂ ਕਿ ਕੋਈ ਸਾਡਾ ਇੱਥੋਂ ਬਜ਼ੁਰਗ ਸੀ ਕੋਈ ਸਿਆਣਾ, ਫਿਰ ਉੱਥੋਂ ਮਿੱਟੀ ਲਿਆ ਕੇ ਇੱਥੇ ਮੰਦਿਰ ਬਣਾਇਆ ਸੀ।
ਹਾਂਜੀ। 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 ਠੀਕ ਹੈ ਜੀ। ਹਾਂਜੀ, ਇਹ ਵੀ ਬਹੁਤ ਸਮਝਦਾਰੀ ਗੱਲ ਆ। ਇੱਕ ਇੱਕ ਗੱਲਾਂ ਜਿਵੇਂ ਪਿੰਡ ਦੇ ਵਿੱਚੋਂ ਨਿਕਲਦੀਆਂ, ਬਾਈਆਂ ਨੂੰ ਪਤਾ ਜਿਹੜੀ ਗੱਲਬਾਤ ਕਿ ਉਹ ਇਸੇ ਪਿੰਡ ਦੇ ਨੇ, ਇਹਨਾਂ ਨੂੰ ਪਤਾ ਵੀ ਕਹਿੰਦੇ ਉੱਧਰਲੀ ਜੂਹ ਦੇ ਵਿੱਚ ਪਹਿਲਾਂ ਉੱਥੇ ਸੀਗਾ ਮੰਦਿਰ, ਉਹ ਤੋਂ ਮਿੱਟੀ ਲਿਆ ਕੇ ਇੱਥੇ ਆਪਣਾ ਸਥਾਨ ਆ ਜੋ ਆਪਣੇ ਮੰਦਿਰ ਦਾ ਬਣਿਆ ਹੋਇਆ, ਇਸ ਜਗ੍ਹਾ ਦੇ ਵਿੱਚ ਲਾਇਆ ਗਿਆ ਸੀ। ਅਤੇ ਇਸ ਪਿੰਡ ਦੀ ਸਾਰੀ ਅਪਡੇਟ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰ ਚੁੱਕੇ ਹਾਂ। ਅਤੇ ਜਿਵੇਂ ਇਸ ਪਿੰਡ ਦੀ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਆਪਾਂ ਦੱਸਣ ਲੱਗ ਰਹੇ ਸੀਗੇ, ਬਾਈ ਦੇ ਵੀ ਬਹੁਤ ਬਹੁਤ ਧੰਨਵਾਦ, ਜਿਵੇਂ ਆਪਾਂ ਨੂੰ ਬਹੁਤ ਸੋਹਣੇ ਵਿੱਚੋਂ ਵਿਚਾਰ ਗੱਲਾਂ ਦੱਸਦੇ ਨੇ। ਅਤੇ ਇਸ ਆਪਣੇ ਮੰਦਿਰ ਦਾ ਨੀਵੇਂ ਹੋਣ ਕਰਕੇ ਉੱਚਾ ਚੁਬਾਰਾ ਨਹੀਂ ਪਾ ਸਕਦੇ ਸੀ। ਹੁਣ ਮੰਦਿਰ ਵੀ ਉੱਚਾ ਹੋ ਗਿਆ ਅਤੇ ਜੇ ਹੁਣ ਮਕਾਨ ਵੀ, ਚੁਬਾਰੇ ਵੀ ਡਬਲ ਪੋਰਚਨ ਪੈਣ ਲੱਗ ਗਏ। ਕਿਉਂ ਹੁਣ ਮੰਦਿਰ ਉੱਚਾ ਹੋਣ ਕਰਕੇ ਸਾਰਾ ਪਰਮਾਤਮਾ ਨੇ ਵਧੀਆ ਚੰਗੀ ਗੱਲ ਆ ਜੋ ਸਾਰਾ ਕੁਛ ਅਪਡੇਟ ਇਸ ਪਿੰਡ ਦਾ ਵਧੀਆ ਸੈੱਟ ਹੋ ਗਿਆ। ਜਿਵੇਂ ਪਿੰਡ ਦਾ ਬੰਦਾ ਕੋਈ ਆਪਣੇ ਮੰਦਿਰ ਤੋਂ ਬਾਹਰ ਨਹੀਂ ਚੱਲ ਸਕਦਾ। ਜੇ ਕਿਸੇ ਨੇ ਮਕਾਨ ਪਾਉਣਾ ਗਾ ਇਸ ਪਿੰਡ ਦੇ ਨੇ, ਤਾਂ ਉਹ ਪਹਿਲਾਂ ਇੱਥੇ ਇੱਟਾਂ ਕੱਢ ਕੇ ਜਾਊਗਾ, ਡਬਲ ਪੋਰਚਨ ਦਾ ਪਾਵੇ ਚਾਹੇ ਸਿੰਗਲ ਦਾ ਪਾਵੇ, ਤਾਂ ਆਪਦੇ ਸੁੱਖ ਲਈ ਇੱਥੇ ਹਰ ਇੱਕ ਬੰਦਾ ਇਸ ਮੰਦਿਰ ਦੀ ਬਹੁਤ ਜ਼ਿਆਦਾ ਮਾਨਤਾ ਕਰਦਾ ਅਤੇ ਇਸ ਮੰਦਿਰ ਦੇ ਉੱਪਰ ਬਹੁਤ ਭਰੋਸਾ ਅਤੇ ਇੱਕ ਮਾਣ ਆ ਇਸ ਪਿੰਡ ਨੂੰ। ਅਤੇ ਜਿਹੜਾ ਇਸ ਮੰਦਿਰ ਦੇ ਰਾਹੀਂ ਇਸ ਪਿੰਡ ਸਾਰਾ ਪਿੰਡ ਇਸ ਮੰਦਿਰ ਰਾਹੀਂ ਚੱਲਦਾ। ਅਤੇ ਸਾਰਿਆਂ ਨੂੰ ਬਈ ਆਪਾਂ ਕੋਈ ਨਵੀਂ ਤੋਂ ਨਵੀਂ ਅਪਡੇਟ ਆਉਂਦੀ ਰਹੂ, ਇੱਦਾਂ ਹੀ ਆਪਾਂ ਦੱਸਦੇ ਰਵਾਂਗੇ। ਆਪਾਂ ਹੋਰ ਪਿੰਡਾਂ ਦਾ ਇੱਦਾਂ ਦਾ ਕੋਈ ਅਪਡੇਟ ਲੈ ਕੇ ਆਵਾਂਗੇ ਅਤੇ ਲੈ ਕੇ ਆਉਂਦੇ ਰਹਿੰਦੇ ਹਾਂ। ਅਤੇ ਸਾਰੇ ਆਪਣੇ ਚੈਨਲ ਨੂੰ, ਆਪਣੇ ਪੇਜ ਨੂੰ ਸਬਸਕ੍ਰਾਈਬਰ ਅਤੇ ਫੋਲੋ ਜ਼ਰੂਰ ਕਰ ਲਓ। ਅਤੇ ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ।
ਆਉਣ ਵਾਲੀ ਪੰਜ ਤਰੀਕ ਆਉਣ ਵਾਲੀ ਪੰਜ ਤਰੀਕ ਦਾ ਮੇਲਾ ਹੁਣ।
ਹਾਂਜੀ, ਜਿਵੇਂ ਕਿ ਬਾਈ ਜੀ ਨੇ ਦੱਸਿਆ ਵੀ ਆਉਣ ਵਾਲੀ ਪੰਜ ਤਰੀਕ ਦਾ ਹੁਣ ਇਸ ਸਥਾਨ ਦੇ ਉੱਪਰ ਮੇਲਾ ਭਰਨਾ ਗਾ। ਬਾਈ ਜੀ, ਉਹ ਕਿੰਨੇ ਦਿਨ ਮੇਲਾ ਭਰਨਾ?
ਮੇਲਾ ਦੋ ਦਿਨ ਭਰਦਾ ਵੀਰੇ, ਐਤਵਾਰ ਤੇ ਬਾਰ ਨੂੰ।
ਅੱਛਾ ਜੀ। ਹਾਂਜੀ, ਬਾਈ ਜੀ ਕਹਿੰਦੇ ਵੀ ਦੋ ਦਿਨ ਮੇਲਾ ਭਰਨਾ। ਅਤੇ ਜੇ ਕੋਈ ਕਿਸੇ ਤੱਕ ਵੀ ਵੀਡੀਓ ਪਹੁੰਚਦੀ ਆ, ਜੇ ਕਿਸੇ ਨੇ ਮੇਲੇ 'ਤੇ ਆਉਣਾ ਗਾ, ਇਸ ਮੇਲੇ ਦੇ ਉੱਤੇ ਜ਼ਰੂਰ ਵੱਧ ਚੜ੍ਹ ਕੇ ਆਓ ਅਤੇ ਆਪਦਾ ਮੰਨ ਲਓ ਜਿਹਦੀ ਕੋਈ ਸਰਧਾ ਹੈਗੀ, ਜ਼ਰੂਰ ਪਹੁੰਚੋ ਅਤੇ ਬਹੁਤ ਇੱਥੇ ਜ਼ਿਆਦਾ ਮੇਲਾ ਭਰਦਾ, ਬਹੁਤ ਜ਼ਿਆਦਾ ਇਕੱਠ ਹੁੰਦਾ। ਅਤੇ ਇੱਧਰ ਜਿਵੇਂ ਮਾਨਬੀਬੜੀਆਂ ਦਾ ਜਿਹੜਾ ਦਿਨ ਆਉਂਦਾ ਗਾ ਦੱਸਿਆ ਹੋਇਆ, ਮੈਨੂੰ ਖੁਦ ਇੰਨੀ ਨੌਲੇਜ ਨਹੀਂ, ਅਤੇ ਜਿਵੇਂ ਸਾਰਾ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਇਸੇ ਪਿੰਡ ਦੇ ਬੰਦਿਆਂ ਤੋਂ, ਇਹਨਾਂ ਦੇ ਮੂੰਹੋਂ ਆਪਾਂ ਜਿਹੜੀਆਂ ਪਿੰਡ ਦੀਆਂ ਅਪਡੇਟਾਂ ਨੇ ਤੁਹਾਡੇ ਪੇਸ਼ ਕਰੀਏ ਅੱਗੇ, ਅਤੇ ਉਹੀ ਚੀਜ਼ਾਂ ਆਪਾਂ ਹਰ ਇੱਕ ਚੀਜ਼ ਆਪਾਂ ਜਿਹੜੀ ਹੋਊਗੀ ਸੱਚ ਦਿਖਾਵਾਂਗੇ ਅਤੇ ਸੱਚ ਆਪਾਂ ਦਿਖਾਉਂਦੇ ਰਵਾਂਗੇ।
ਇੱਕ ਹੋਰ ਆ ਵੀਰੇ, ਜੇ ਕਿਸੇ ਦੀ ਅੱਖਾਂ ਖਰਾਬ ਹੋਣ ਤਾਂ ਇੱਥੇ ਬੰਦਾ ਅੱਖਾਂ ਸੁੱਖ ਕੇ ਜਾਂਦਾ ਚਾਂਦੀ ਦੀਆਂ, ਉਹਦੀਆਂ ਅੱਖਾਂ ਠੀਕ ਹੋ ਜਾਂਦੀਆਂ।
ਅਤੇ ਹਾਂਜੀ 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 ਜਿਵੇਂ ਕਿ ਜੇ ਕਿਸੇ ਦੇ ਅੱਖਾਂ ਖਰਾਬ ਨੇ ਅਤੇ ਉਹ ਇੱਥੇ ਅੱਖਾਂ ਸੁੱਖ ਜੇ, ਤਾਂ ਉਹਨਾਂ ਨੂੰ ਚਾਂਦੀ ਦੀਆਂ ਅੱਖਾਂ ਇੱਥੇ ਬਣਵਾ ਕੇ ਚੜਵਾਉਣੀਆਂ ਪੈਂਦੀਆਂ ਨੇ। ਅਤੇ ਬਾਈ ਜੀ, ਇੱਦਾਂ ਦਾ ਕੋਈ ਧਿਆਨ ਦੇ ਵਿੱਚ ਹੋਵੇ, ਕਿਸੇ ਬੰਦੇ ਨੇ ਪਹਿਲਾਂ ਵੀ ਚੜਵਾਈਆਂ ਹੋਈਆਂ ਜੀ?
ਬਹੁਤ ਚੜ੍ਹਦੀਆਂ ਇੱਥੇ, ਆਏ ਮੇਲੇ ਚੜ੍ਹਦੀਆਂ ਸੌ ਸੌ ਦੋ ਦੋ ਸੌ।
ਅੱਛਾ ਜੀ।
ਹਾਂ।
ਹਾਂਜੀ, ਆਹ ਦੇਖੋ, ਕਿਉਂਕਿ ਨਵੀਂ ਗੱਲ ਮਿਲੀ ਆ ਵਿੱਚੋਂ ਬਾਈ ਨੇ ਦੱਸੀ ਆ, ਅਤੇ ਇੱਦਾਂ ਦਾ ਜਿਵੇਂ ਆਪਾਂ ਕੋਸ਼ਿਸ਼ ਕਰਦੇ ਆ ਵੀ ਹਰ ਇੱਕ ਥਾਂ ਆਪਾਂ ਜਾ ਕੇ ਤੁਹਾਨੂੰ ਨਵੀਂ ਤੋਂ ਨਵੀਂ ਕੋਈ ਅਪਡੇਟ ਦਈਏ। ਅਤੇ ਇਸ ਮੰਦਰ ਦੇ ਕਮੇਟੀ ਮੈਂਬਰਾਂ ਦਾ, ਇਸ ਪਿੰਡ ਦਾ ਬਹੁਤ ਬਹੁਤ ਧੰਨਵਾਦ, ਆਪਣੇ ਨਾਲ ਪੂਰਾ ਇਹਨਾਂ ਨੇ ਸਹਿਯੋਗ ਦਿੱਤਾ, ਆਪਾਂ ਨੂੰ ਸਾਰੀ ਅਪਡੇਟ ਦਿੱਤੀ। ਅਤੇ ਆਪਾਂ ਅੱਗੇ ਹੋਰ ਕੋਈ ਅਪਡੇਟ ਲੈ ਕੇ ਆਉਣੇ ਆ ਅਤੇ ਅੱਗੇ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।